ਇਹ ਨਰਸਰੀ ਨਹੀਂ ਸੱਜਣੋ, ਇਹ ਯੂਨੀਵਰਸਿਟੀ ਹੈ। ਇਹ ਦੁਕਾਨਦਾਰੀ ਨਹੀਂ, ਇਹ ਪੰਜਾਬ ਪੰਜਾਬੀਆਂ ਦੀ ਲੋੜ ਆ ਇਹੋ ਜਿਹੇ ਬੰਦੇ। ਇਹਨਾਂ ਨੇ ਹੁਣ ਤੱਕ ਤਕਰੀਬਨ ਡੇਢ ਸੌ ਬੰਦੇ ਤੋਂ ਨਰਸਰੀ ਖਲਵਾਤੀ ਇਹ ਬੰਦਿਆਂ ਨੇ। ਅਤੇ ਜਿਹਦੇ ਤੋਂ ਨਰਸਰੀ ਖਲਵਾਉਂਦੇ ਆ ਨਾ, ਉਸ ਬੰਦੇ ਦਾ ਜਿਹੜਾ ਕਣ ਵੀ ਆ, ਉਹਨੂੰ ਵਿਕਣ ਤੱਕ ਦੀ ਜ਼ਿੰਮੇਵਾਰੀ ਲੈਂਦੇ ਆ। ਬਈ ਤੂੰ ਸਾਡੇ ਦਿਸ਼ਾ ਨਿਰਦੇਸ਼ਨ ਦੇ ਹਿਸਾਬ ਨਾਲ ਚੱਲ, ਬੀਜ, ਜੇ ਤੇਰਾ ਬੀਜਿਆ ਹੋਇਆ ਬੀਜ, ਉੱਗੀ ਹੋਈ ਪਨੀਰੀ ਨਹੀਂ ਵਿਕੂਗੀ ਤੇ ਅਸੀਂ ਖੜ੍ਹੇ ਹਾਂ ਉਹਨੂੰ ਵੇਚਣ ਵਾਸਤੇ। ਇੰਨੀ ਜ਼ਿੰਮੇਵਾਰੀ ਦੇ ਨਾਲ ਬਾਈ ਹੁਣੀ ਕੰਮ ਕਰਦੇ ਆ। ਇਹ ਬੰਦਿਆਂ ਨੇ ਕਿੰਨੇ ਹੀ ਛੋਟੇ ਛੋਟੇ ਜ਼ਿਮੀਂਦਾਰਾਂ ਨੂੰ ਅਤੇ ਬੇਰੁਜ਼ਗਾਰ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ। ਇਹਨਾਂ ਕੋਲੇ ਗੰਢਿਆਂ ਦੀਆਂ ਰਿਸਰਚ ਵਰਾਇਟੀਆਂ ਅਤੇ ਬਹੁਤ ਕਮਾਲ ਵਰਾਇਟੀਆਂ, ਗੰਢਿਆਂ ਬਾਰੇ ਬਹੁਤ ਜਾਣਕਾਰੀ ਵਾਲੀ ਵੀਡੀਓ ਆ, ਸ਼ੇਅਰ ਕਰਿਓ। ਥੋੜ੍ਹੀ ਹਵਾ ਦੀ ਆਵਾਜ਼ ਆ, ਪਰ ਵੀਡੀਓ ਬਹੁਤ ਕੰਮ ਦੀ ਆ। ਲੈ ਵੀ ਸੱਜਣੋ, ਮੈਂ ਨਾ ਤੁਹਾਨੂੰ, ਤੁਸੀਂ ਜਦੋਂ ਦੇਖਿਆ ਹੋਊਗਾ ਨਾ ਮੈਨੂੰ ਆਉਂਦੇ ਨੂੰ, ਤਾਂ ਤੁਹਾਨੂੰ ਐਂ ਲੱਗਿਆ ਹੋਊਗਾ ਕਿ ਮੈਂ ਆਇਆ ਇੱਕ ਨਰਸਰੀ ਦੇ ਵਿੱਚ, ਤਾਂ ਤੁਸੀਂ ਗਲਤ ਆ। ਮੈਂ ਅਸਲ ਦੇ ਵਿੱਚ ਰਤੀਏ ਆਇਆ ਆਪਣੇ ਮਿੱਤਰਾਂ ਕੋਲੇ। ਇਹ ਇੱਕ ਯੂਨੀਵਰਸਿਟੀ ਆ। ਇਹ ਬੰਦਿਆਂ ਨੂੰ ਤਜਰਬਾ ਹੋ ਚੁੱਕਿਆ ਤਕਰੀਬਨ ਪੰਦਰਾਂ ਸਾਲ ਦਾ। ਇਹ ਰਿਸਰਚਰ ਆ, ਜਿਹੜੇ ਰਿਸਰਚ ਕਰਦੇ ਆ। ਨਰਸਰੀ ਉਹ ਹੁੰਦੀ ਆ ਜਿਹੜੀ ਕਿਸਾਨ ਨੂੰ ਪੈਦਾ ਕਰਕੇ ਬੂਟੇ ਵੇਚਦੀ ਆ, ਪਰ ਇਹ ਬੰਦੇ ਉਹ ਆ ਜਿਹੜੇ ਕਿਸਾਨ ਪੈਦਾ ਕਰ ਰਹੇ ਆ, ਨਰਸਰੀਆਂ ਪੈਦਾ ਕਰ ਰਹੇ ਆ। ਮੈਂ ਜਸਪਾਲ ਬਾਈ ਨੂੰ ਜਦੋਂ ਤੋਂ ਮਿਲਿਆ, ਉਸ ਤੋਂ ਬਾਅਦ ਤਕਰੀਬਨ ਬਾਈ ਸੌ ਸਵਾ ਸੌ ਮੁੰਡਾ, ਤਕਰੀਬਨ ਤੀਹ ਚਾਲੀ ਤਾਂ ਮੇਰੇ ਧਿਆਨ 'ਚ ਆ ਬਈ ਜਿਹੜੇ ਬੰਦਿਆਂ ਨੇ ਇਹਨਾਂ ਤੋਂ ਸਲਾਹ ਲੈ ਕੇ ਨਰਸਰੀਆਂ ਸ਼ੁਰੂ ਕਰਤੀਆਂ, ਜਿਹੜੇ ਬੰਦੇ ਇਹਨਾਂ ਤੋਂ ਸਲਾਹ ਲੈਂਦੇ ਆ, ਹੋਣਗੇ ਬਾਈ ਸੌ ਪਲੱਸ ਬੰਦੇ,
ਬਿਲਕੁਲ। ਹਾਂਜੀ, ਸੌ ਤੋਂ ਉੱਪਰ ਨੇ ਜੀ।
ਸੌ ਪਲੱਸ ਆ।
ਹਾਂਜੀ,
ਆਮ ਬੰਦਾ ਬਾਈ ਨਰਸਰੀ ਵਾਲਾ ਭੇਤ ਨਹੀਂ ਦਿੰਦਾ ਹਨਾ, ਤੁਸੀਂ ਮਤਲਬ ਖੁੱਲ੍ਹ ਕੇ ਦੱਸ ਦਿੰਦੇ ਆ ਕਿ ਐਵੇਂ ਨਰਸਰੀ ਕਰੋ, ਫਿਰ ਉਸ ਤੋਂ ਬਾਅਦ ਮਦਦ ਵੀ ਕਰਦੇ ਆ ਉਹਦੀ ਵੇਚਣ 'ਚ।
ਬਿਲਕੁਲ ਜੀ।
ਜੀ
ਅਸੀਂ ਪਹਿਲੋਂ ਉਹਦੇ ਨਾਲ ਜਦੋਂ ਜੁੜੀਦਾ, ਅਸੀਂ ਉੱਥੇ ਏਰੀਆ ਦੇਖਦੇ ਹਾਂ ਵੀ ਸਾਡੀ ਉੱਥੇ ਲਾਗੇ ਹੋਰ ਨਰਸਰੀ ਤਾਂ ਨਹੀਂ ਹੈਗੀ।
ਜੀ ਜੀ।
ਉਹ ਅਸੀਂ ਦਸ ਤੋਂ ਪੰਦਰਾਂ ਕਿਲੋਮੀਟਰ ਦਾ, ਜਿੱਡੀ ਨਰਸਰੀ ਹੋਵੇ ਵੀਹ ਕਿਲੋਮੀਟਰ ਤੱਕ ਦਾ ਏਰੀਆ ਛੱਡ ਕੇ ਦੂਜੀ ਨਰਸਰੀ ਦਿੰਦੇ ਹਾਂ ਜੀ।
ਜੀ
ਉਹਦਾ ਨਰਸਰੀ ਦਾ ਪੂਰਾ ਨੌਲੇਜ, ਬਿਜਾਈ ਕਿਵੇਂ ਹੋਣੀ ਹੈ, ਫਿਰ ਇਹਦੀ ਮਾਰਕੀਟਿੰਗ ਕਿਵੇਂ ਕਰਨੀ ਆਪਾਂ, ਵੇਚਣੀ ਕਿਵੇਂ ਆ, ਪਿਆਜ਼ ਨੂੰ ਲਵਾਉਣਾ ਕਿਵੇਂ ਆ, ਪਿਆਜ਼ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਟੋਟਲ।
ਜੀ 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 ਜੀ। ਇਹ ਟੋਟਲ ਜਾਣਕਾਰੀ, ਮਤਲਬ ਚਾਹੇ ਉਹਨੇ ਨਰਸਰੀ ਬੀਜ ਕੇ ਕਿਸਾਨਾਂ ਨੂੰ ਵੇਚਣੀ ਆ, ਚਾਹੇ ਉਹਨੇ ਨਰਸਰੀ ਬੀਜ ਕੇ ਖੁਦ ਲਾਉਣੀ ਆ ਆਪਦੇ ਖੇਤ ਦੇ ਵਿੱਚ, ਤੁਹਾਡੀ ਪੂਰੀ ਉਹਦੇ ਨਾਲ ਹਰ ਵਕਤ ਰਹੂਗੀ, ਜੁੜੇ ਰਹੋਗੇ।
ਹਾਂਜੀ, ਬਿਲਕੁਲ ਰਹਿੰਦੀ ਹੈ ਜੀ, ਬਿਲਕੁਲ। ਜੋ ਦਿਹਾੜੀ ਦੀ ਹੁਣ ਵੀ ਸੌ ਪਲੱਸ ਕਾਲ ਆ, ਜਿਹਦੇ ਵਿੱਚ ਨਰਸਰੀ ਵਾਲੇ ਤੇ ਪਿਆਜ਼ ਦੇ ਅਗਲੇ ਬਿਜਾਈ ਵਾਲੇ ਕਿਸਾਨ ਸਾਨੂੰ ਪੁੱਛਗਿੱਛ ਕਰਦੇ, ਹਰ ਬੰਦੇ ਦੀ ਕਾਲ ਅਟੈਂਡ ਕਰੀਦੀ ਹੈ।
ਜੀ ਜੀ। ਆਜੋ ਜਸਪਾਲ, ਇੱਧਰ ਤੁਰ ਫਿਰ ਕੇ ਤੁਹਾਡਾ ਫਾਰਮ ਵੀ ਦੇਖਦੇ ਹਾਂ। ਰਿਸਰਚ ਕੀ ਆ ਬਾਈ, ਮਤਲਬ ਵਰਾਇਟੀਆਂ ਜਿਹੜੀਆਂ ਗੰਢੇ ਦੀ ਤੁਸੀਂ ਹੁਣ ਤਾਂ ਮਤਲਬ ਰਿਸਰਚ ਤੇ ਆ ਗਿਆ, ਹੁਣ ਤਾਂ ਤੁਹਾਡੇ ਕੋਲ ਆਪਣੀਆਂ ਵਰਾਇਟੀਆਂ ਹੋ ਗਈਆਂ ਜਿਹੜੀਆਂ ਤੁਹਾਡੀ ਆਪਣੀ ਰਿਸਰਚ ਹੋ ਗਈ।
ਹਾਂਜੀ,
ਕਿੰਨੀਆਂ ਵਰਾਇਟੀਆਂ?
ਸਾਡੀ ਆ ਸਾਡੀ ਆਪਦੀ ਰਿਸਰਚ ਤੇ ਇਸ ਟਾਈਮ ਆਲਰੇਡੀ ਚਾਰ ਵੈਰਾਈਟੀਆਂ ਸਾਡੇ ਕੋਲ।
ਜੀ।
ਹਾਂਜੀ, ਹਾਂ,
ਗੰਢੇ ਦੀਆਂ ਕੀ ਖਾਸੀਅਤ ਆ ਤੁਹਾਡੀ ਰਿਸਰਚ ਦੇ ਵਿੱਚ, ਕੀ ਖਾਸੀਅਤ ਹੈ
ਜਿਹੜਾ ਸਾਡੀ ਪਿੰਕ ਵੈਰਾਈਟੀ ਆ ਉਹ ਪੰਜਾਬ ਦੇ ਪੌਣ ਪਾਣੀ ਵਾਸਤੇ ਬਹੁਤ ਹੀ ਜ਼ਿਆਦਾ ਬਿਹਤਰ ਮੰਨੀ ਗਈ।
ਜੀ? ਜੀ,
ਔਰ ਝਾੜ ਵੀ ਪਿਛਲੇ ਅਸੀਂ ਅੱਠ ਸਾਲਾਂ ਤੋਂ ਦੇਖ ਰਹੇ ਹਾਂ ਪਿੰਕ ਵੈਰਾਈਟੀ ਦਾ ਝਾੜ ਦੇ ਵਿੱਚ ਵੀ ਟੌਪ ਤੇ ਆ।
ਪਿੰਕ ਵੈਰਾਈਟੀ ਦਾ ਜੀ।
ਇਹਦੀ ਸਟੋਰੇਜ ਲਾਈਫ ਵੀ ਪੰਜ ਤੋਂ ਸੱਤ ਮਹੀਨਿਆਂ ਤੱਕ ਆਪਾਂ ਕਰ ਸਕਦੇ ਜੇ ਆਪਣਾ ਸਹੀ ਸਟੋਰੇਜ ਦਾ ਸਿਸਟਮ ਆ ਤਾਂ।
ਅੱਛਾ, ਜੇ ਸਟੋਰ ਤੇ ਸਟੋਰੇਜ ਵਾਲੇ ਮਸਲੇ ਤੇ ਵੀ ਤੁਸੀਂ ਮਾਹਰ ਆ, ਮੈਂ ਸਟੋਰੇਜ ਦੀ ਤੁਹਾਡੀ ਦੇਖੀ ਹੋਈ ਆ।
ਹਾਂਜੀ ਹਾਂਜੀ, ਸਟੋਰੇਜ ਪੂਰੇ ਤਰੀਕੇ ਨਾਲ।
ਪਰ ਮੇਰੇ ਮੇਰੇ ਦਿਮਾਗ 'ਚ ਇੱਕ ਗੱਲ ਹੋਰ ਆਉਂਦੀ ਆ ਯਾਰ, ਜਿਵੇਂ ਤੁਹਾਡੇ ਤੋਂ ਲੋਕ ਲੈ ਕੇ ਇੰਨੀਆਂ ਨਰਸਰੀਆਂ ਖੋਲ ਰਹੇ ਆ, ਇੰਨਾ ਗੰਢਿਆਂ ਵੱਲ ਨੂੰ ਅਟਰੈਕਟ ਹੋ ਰਹੇ ਆ ਲੋਕ, ਹਰ ਸਾਲ ਵੱਧ ਰਹੇ ਆ, ਤੇ ਇਸ ਹਿਸਾਬ ਨਾਲ ਯਾਰ ਗੰਢੇ ਵਿਕ ਜਾਣਗੇ? ਮਤਲਬ ਗੰਢਿਆਂ ਦਾ ਮੁੜ ਕੇ ਉਹ ਹਾਲ ਨਾ ਨਾ ਹੋ ਜਾਵੇ ਕਿ ਗੰਢੇ ਹੀ ਨਾ ਵਿਕਣ।
ਨਹੀਂ ਜੀ, ਗੰਢੇ ਵਿਕਣ ਤੋਂ ਨਹੀਂ ਰਹਿੰਦੇ ਜੀ।
ਜੀ।
ਆਪਣੀ ਪੰਜਾਬ ਹਰਿਆਣਾ ਸਟੇਟ ਦੇ ਵਿੱਚ ਬਹੁਤ ਘੱਟ ਪਿਆਜ਼ ਲੱਗਦਾ ਹੈ।
ਅੱਛਾ ਜੀ।
ਆਬਾਦੀ ਦੇ ਹਿਸਾਬ ਨਾਲ ਪ੍ਰਤੀ ਬੰਦਾ ਸਭ ਤੋਂ ਵੱਧ ਖਪਤ ਹੈ ਪੰਜਾਬ ਦੇ ਵਿੱਚ ਪਿਆਜ਼ ਦੀ।
ਅੱਛਾ ਜੀ।
ਪਿਆਜ਼ ਆਉਂਦਾ ਹੈ ਰਾਜਸਥਾਨ, ਐਮਪੀ ਤੇ ਮਹਾਰਾਸ਼ਟਰ ਚੋਂ ਜੀ ਜ਼ਿਆਦਾ ਪਿਆਜ਼।
ਜੀ ਜੀ।
ਆਪਣੀ ਸਟੇਟ ਦਾ ਪੈਸਾ ਉੱਧਰ ਜਾਈ ਜਾਂਦਾ ਜੀ, ਬਹੁਤ ਵੱਡੀ ਮਾਤਰਾ 'ਚ ਪਿਆਜ਼ ਦਾ ਪੈਸਾ ਉੱਧਰ ਜਾ ਰਿਹਾ ਜੀ।
ਅੱਛਾ, ਜਿਹੜਾ ਆ ਵੇਚਦੇ ਫਿਰਦੇ ਨਾਸਕ ਦੇ ਗੰਢੇ ਆ ਗਏ ਜੀ ਫਲਾਨੇ, ਮਤਲਬ ਉਧਰੋਂ ਆਉਂਦੇ ਆ
ਹਾਂਜੀ ਹਾਂਜੀ, ਇਹ ਸਾਰੇ ਉੱਧਰੋਂ ਆਉਂਦੇ ਜੀ, ਜਿਹਨਾਂ ਨੂੰ ਪੰਜ ਤੋਂ ਲੈ ਕੇ ਤਿੰਨ ਤੋਂ ਲੈ ਕੇ ਸੱਤ ਰੁਪਏ ਤੱਕ ਭਾੜਾ ਪੈਂਦਾ ਜੀ।
ਜੀ। ਅੱਛਾ ਜੀ।
ਉਹ ਇੰਨਾ ਭਾੜਾ ਭਰ ਕੇ ਵੀ ਇੱਕ ਉਹ 'ਚੋਂ ਕਮਾਈ ਕਰ ਰਹੇ ਆ, ਆਪਾਂ ਕਿਉਂ ਨਹੀਂ ਕਰ ਸਕਦੇ ਜੀ?
ਜੀ
ਆਪਾਂ ਇੱਥੇ ਲਾ ਕੇ ਆਪਾਂ ਨੂੰ ਤਿੰਨ ਤੋਂ ਪੰਜ ਰੁਪਏ ਤਾਂ ਉਹ ਵੈਸੇ ਹੀ ਬਚਤੇ ਆਪਾਂ ਨੂੰ ਵੱਧ ਉਹਨਾਂ ਨਾਲੋਂ।
ਠੀਕ ਹੈ ਜੀ, ਸਹੀ ਗੱਲ ਆ, ਸਹੀ ਗੱਲ ਆ
ਤੇ ਰਹੀ ਗੱਲ ਖਪਤ ਦੀ, ਜਿਵੇਂ ਕਿਸੇ ਕਿਸਾਨ ਨੇ ਕਿੱਲਾ ਦੋ ਚਾਰ ਪੰਜ ਕਿੱਲੇ ਲਾਉਣੇ ਆ ਤਾਂ ਇੱਕ ਨਾਰਮਲ ਪਿੰਡ ਦੀ ਪੰਜ ਤੋਂ ਅੱਠ ਕਿੱਲਿਆਂ ਦੀ ਤਾਂ ਖਪਤ ਹੈ ਜੀ ਛੇ ਮਹੀਨੇ ਦੇ ਅੰਦਰ ਅੰਦਰ।
ਜੀ। ਜੀ। ਇੱਕ ਪਿੰਡ ਹੀ ਖਾ ਜਾਂਦਾ ਇਹਨੇ ਗੰਢੇ ਵੀ, ਉਹਦੇ ਪਿੰਡ 'ਚ ਹੀ ਬਚ ਇਹ ਇੰਨੇ ਤਾਂ ਲੱਗਦੇ ਆ।
ਹਾਂਜੀ ਹਾਂਜੀ ਹਾਂਜੀ,
ਮਤਲਬ ਜੇ ਇੱਕ ਪਿੰਡ ਦੇ ਵਿੱਚ ਤਿੰਨ ਕਿੱਲੇ ਲੱਗਦੇ ਆ, ਹਜੇ ਪੰਜ ਕਿੱਲੇ ਤਾਂ ਉਹਦਾ ਪਿੰਡ ਹੀ ਹੋਰ ਖਾਂਦਾ।
ਪੰਜ ਕਿੱਲੇ ਜੇ ਹਰ ਪਿੰਡ ਦੇ ਵਿੱਚ ਪਿਆਜ਼ ਹੋਵੇ ਨਾ ਜੀ, ਹਰ ਪਿੰਡ ਦੇ ਵਿੱਚ, ਤਾਂ ਵੀ ਪਿਆਜ਼ ਬਾਹਰੋਂ ਆਊਗਾ, ਇਹ ਪੂਰਾ ਨਹੀਂ ਹੁੰਦਾ ਜੀ।
ਪੰਜ ਕਿੱਲਿਆਂ ਨਾਲ ਵੀ ਪੂਰਾ ਨਹੀਂ ਹੋਣਾ ਹਰੇਕ ਪਿੰਡ ਦੇ ਵਿੱਚ।
ਹਾਂਜੀ
ਮਤਲਬ ਕਹਿਣ ਤੋਂ ਭਾਵੇਂ ਇੰਨੀ ਲੋੜ ਆ ਤੇ ਇੰਨਾ ਆਪਾਂ ਆਪਦੇ ਪਿੰਡ ਦਾ ਪੈਸਾ ਬਾਹਰ ਦਿੰਨੇ ਆ।
ਹਾਂ, ਬਿਲਕੁਲ ਜਾਂਦਾ ਜੀ।
ਠੀਕ ਆ ਬਾਈ, ਫਿਰ ਕੀ ਟ੍ਰੇਨਿੰਗ ਕੀ ਰਹਿੰਦੀ ਆ? ਮਤਲਬ ਆਪਾਂ ਥੋੜਾ ਕਿਸਾਨਾਂ ਤੋਂ ਰਿਵਿਊ ਲੈ ਲਈਏ।
ਹਾਂਜੀ ਹਾਂਜੀ
ਆ ਬਾਈ ਹੁਣੀ ਲੈਣ ਆਏ ਹੋਏ ਆ ਪਿਆਜ਼।
ਹਾਂਜੀ, ਇਹ ਨਰਸਰੀ ਲੈਣ ਆਏ ਹੋਏ।
ਅੱਛਾ, ਇਹ ਨਰਸਰੀ ਲੈਣ ਆਇਆ, ਨਰਸਰੀ ਲੈਣ ਆਇਆ।
ਹਾਂਜੀ ਹਾਂਜੀ
ਕੌਣ ਆਇਆ? ਬਾਈ ਜੀ ਹੁਣੀ ਆਏ ਆ।
ਹਾਂਜੀ ਹਾਂਜੀ
ਅੱਛਾ, ਇਹਨਾਂ ਨੇ ਸ਼ੁਰੂ ਕਰਨੀ, ਮਾੜਾ ਜਿਹਾ ਇਹਨਾਂ ਤੋਂ ਰਿਵਿਊ ਲੈ ਲਈਏ।
ਹਾਂਜੀ ਹਾਂ ਹਾਂਜੀ।
ਪੁੱਛੋ ਇਹਨਾਂ ਨੂੰ ਕਿੰਨੀ ਲਾਉਣੀ ਜੀ ਇਹਨਾਂ ਨੇ।
ਠੀਕ ਆ ਜੀ। ਵੱਡੇ ਬਾਈ, ਕਿੰਨੇ ਕਿੰਨੀ ਲਾਉਣੀ ਆ ਨਰਸਰੀ ਇਸ ਵਾਰ?
ਅਸੀਂ ਜੀ ਡੇਢ ਡੇਢ ਏਕੜ ਲਾਣਾ ਜੀ।
ਪਿਆਜ਼ ਪਿਆਜ਼ ਡੇਢ ਏਕੜ ਬੀਜ ਬੀਜਣਾ,
ਹਾਂਜੀ, ਨਹੀਂ ਆ
ਗੰਢੇ ਲਾਉਣੇ ਆ, ਗੰਢੇ ਲਾਉਣੇ ਆ।
ਹਾਂਜੀ
ਤੇ ਉਹਦੇ ਲਈ ਤੁਸੀਂ ਹੁਣ ਇਹ ਬੀ ਲੈਣ ਆਏ ਆ, ਪੌਦ ਲੈਣ ਆਏ ਆ?
ਨਹੀਂ, ਇਹ ਪੌਦ ਲੈਣ ਆਏ ਸਾਡੇ।
ਤਾਂ
ਹਾਂਜੀ,
ਹਾਂਜੀ ਹਾਂਜੀ
ਇਹ ਪੌਦ ਲੈਣ ਆਏ ਆ ਆਪਣੇ ਤੋਂ। ਪਹਿਲਾਂ ਲੈਣੇ ਇਹਨਾਂ ਤੋਂ ਜੀ?
ਹਾਂ, ਪਿਛਲੇ ਸਾਲ ਲਈ ਸੀ ਜੀ। ਹਾਂਜੀ, ਮੈਂ ਕੋਈ ਪੁੱਛੋ ਨਾ ਜੀ, ਸਾਨੂੰ ਤਾਂ ਇੰਨਾ ਪਿਆਜ਼ ਹੋਇਆ ਵਧੀਆ, ਇੰਨੀ ਗਰੰਟੀ ਵਾਲਾ, ਬਹੁਤ ਵਧੀਆ ਪਿਆਜ਼।
ਕਿਵੇਂ ਆ ਇਹਨਾਂ ਦਾ ਰਿਜ਼ਲਟ ਕੀ ਆ ਜੀ?
ਅਸੀਂ ਪੜੋਸੀਆਂ ਨੂੰ ਦੱਸਿਆ, ਉਹਨਾਂ ਦੇ ਲਾਏ ਨੇ ਪੜੋਸੀਆਂ ਨੇ, ਬੜੇ ਵਧੀਆ ਪਿਆਜ਼ ਹੋਏ ਤੇ ਅਜੇ ਤਾਈਂ ਉਹਨਾਂ ਦੇ ਹੈਗੇ ਆ।
ਜੀ।
ਤੇ ਕਹਿੰਦੇ ਅੰਕਲ ਜੀ ਸਾਨੂੰ ਉੱਥੇ ਦਵਾ ਕੇ ਲਿਆਓ ਜਿੱਥੇ ਪਨੀਰੀ ਲਿਆਏ ਨੇ ਤੁਸੀਂ।
ਅੱਛਾ
ਸਾਨੂੰ ਹੋਰ ਦਵਾ ਕੇ ਲਿਆਇਓ ਯਾਰ, ਕੀ ਕਾਫੀ ਲਾਉਣਾ ਸੀ ਯਾਰ ਕੀ।
ਅੱਛਾ, ਤੁਹਾਡੇ ਆਲੇ ਦਾਲੇ ਲੋਕਾਂ ਨੇ ਮੰਗਣਾ ਸ਼ੁਰੂ ਕਰਤਾ।
ਹਾਂ, ਮੰਗਣਾ ਸ਼ੁਰੂ ਕਰਤਾ ਜੀ, ਕਦੋਂ ਲੈਣਾ ਚਾਚਾ ਤੁਸੀਂ, ਸਾਨੂੰ ਲੈ ਚੱਲਿਓ ਨਾਲ।
ਠੀਕ ਆ, ਠੀਕ ਹੈ ਜੀ।
ਇੰਨੀ ਤਸੱਲੀ ਦਾ ਮਤਲਬ ਬੀਜ ਇੱਕ ਤਾਂ ਗੰਡਾ ਬਹੁਤ ਵਧੀਆ ਜੀ।
ਤੇ ਉਹ ਗੰਢੇਲਾ ਗੰਡੂਲਾ ਤਾਂ ਨਹੀਂ ਕੱਢੀਆਂ?
ਨਹੀਂ ਕੱਢੀਆਂ ਬਿਲਕੁਲ ਵੀ ਨਹੀਂ।
ਆ ਤੁਹਾਡੇ ਵਾਲੇ ਪਾਸੇ ਵੀ ਗੰਢੇਰੀ ਜਾਂਦੇ, ਸਾਡੇ ਵਾਲੇ ਉਹ ਗੰਢੇਲ ਆਂਦੇ ਜਿਹੜੀ ਭੂਕ ਜੀ ਕੱਢ ਦਿੰਦਾ ਹੁੰਦਾ
ਹਾਂ, ਆ ਗੰਢੇਲ ਕਹਿੰਦੇ ਨਹੀਂ ਨਹੀਂ ਨਾ, ਮਤਲਬ ਨਹੀਂ ਜੀ, ਗੰਡਾ ਬਹੁਤ ਵਧੀਆ ਨਿਕਲਿਆ।
ਜੀ।
ਹਾਂ।
ਮੈਂ ਆ ਮਾੜਾ ਜਿਹਾ ਬਾਈ ਵੀ ਦੱਸਦਾ ਸੀ ਕਿ ਕੀ ਕਿਹੜਾ ਗੰਡਾ ਬਾਈ ਬਾਹਲੀ ਮੰਗ ਆ ਇਹਨਾਂ ਵਾਲੇ ਦੀ
ਇਹਨਾਂ ਦਾ ਜਿਹੜਾ ਮਤਲਬ ਲਾਲ ਪਿਆਜ਼ ਹੈ ਜੀ, ਇਹਨਾਂ ਦਾ ਕਣ ਜਿਹੜਾ ਹੈ, ਜਿਹੜਾ ਅਸੀਂ ਲਾਇਆ ਸੀਗਾ, ਸਾਰੇ ਗੁਆਂਢੀਆਂ ਨੇ ਮਤਲਬ ਮੰਗਿਆ।
ਜੀ।
ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਲਿਆਏ?
ਜੀ ਅੱਛਾ ਜੀ।
ਅਸੀਂ ਕਿਹਾ ਬਾਈ ਹਰਪਾਲ ਸਿੰਘ ਤੋਂ ਅਸੀਂ ਲੈ ਕੇ ਆਏ ਹਾਂ।
ਜੀ।
ਤੇ ਉਹ ਕਹਿੰਦੇ ਵੀ ਸਾਨੂੰ ਐਤਕੀ ਲੈ ਕੇ ਚੱਲਿਓ, ਅਸੀਂ ਵੀ ਕਨਾਲ ਲਾਣੀ, ਕਿਸੇ ਨੇ ਦੋ ਕਨਾਲ ਲਾਣੀ ਹੈ, ਐਤਕੀ ਅਸੀਂ ਵੀ ਵਧਾਵਾਂਗੇ।
ਜੀ।
ਮਤਲਬ ਅਸੀਂ ਡੇਢ ਏਕੜ ਲਾ ਰਹੇ ਹਾਂ। ਅਸੀਂ ਪਿਛਲੀ ਵਾਰ ਥੋੜ੍ਹਾ ਜਿਹਾ ਮਤਲਬ ਟ੍ਰੇਲਰ ਵੇਖਿਆ ਸੀਗਾ ਕਨਾਲ ਚਲਾ ਕੇ, ਬਹੁਤ ਵਧੀਆ ਝਾੜ ਉਤਰਿਆ ਉਹਦਾ ਜੀ।
ਠੀਕ ਜੀ, ਵਧੀਆ ਰਿਹਾ।
ਹਾਂਜੀ।
ਜਸਪਾਲ, ਆ ਆਹ ਕਿਹੜਾ ਇਹਨਾਂ ਚੋਂ ਆ ਜਿਹੜੀ ਫੋਟੋ ਲੱਗੀਆਂ ਹੋਈਆਂ, ਇਹਨਾਂ ਚੋਂ ਕਿਹੜਾ ਹੈ ਉਹ? ਆਹ ਹੈ ਲਾਲ ਆਹ, ਇਹ ਤੁਹਾਡੀ ਆਪਣੀ ਵੈਰਾਈਟੀ ਆ ਬਾਈ? ਆਹ
ਵੀਰ ਜੀ, ਜਿਹੜੇ ਥੱਲੇ ਆ ਤਾਂ ਆਪਣੀਆਂ ਆਪਦੀਆਂ ਵੈਰਾਈਟੀਆਂ।
ਆਹਾ ਜੀ, ਆਹ ਆਪਣੀਆਂ ਵੈਰਾਈਟੀਆਂ।
ਹਾਂ ਹਾਂ, ਆਹ ਉੱਪਰ ਤਾਂ ਨੈੱਟ ਦੀਆਂ ਫੋਟੋਆਂ ਨੇ ਦੋ ਜੀ।
ਅੱਛਾ, ਇਹ ਤਾਂ ਉਦਾਂ ਹੀ ਲਾਈਆਂ ਹੋਈਆਂ।
ਹਾਂ, ਇਹ ਆਪਣੀਆਂ ਵੈਰਾਈਟੀਆਂ ਸਾਰੀਆਂ ਜਿਹੜੀਆਂ।
ਅੱਛਾ, ਇਧਰਲੇ ਪਾਸੇ ਕਿਹੜੀ ਲੱਗੀ ਹੋਈ?
ਹਾਂ,
ਅੰਦਰ ਚੱਲੀਏ ਮਾੜਾ ਜਿਹਾ ਫਾਰਮ ਦੇ ਅੰਦਰ ਚੱਲ ਕੇ ਆਈਏ, ਗੇੜਾ ਕੱਢ ਕੇ ਆਈਏ
ਚਲੋ ਉਧਰ ਹੀ ਚਲੇ ਚੱਲੀਏ ਆਪਾਂ, ਪਰਲੇ ਚ ਏਰੀਏ
ਇਧਰਲੇ ਚ।
ਉਧਰ ਚਲੀਏ।
ਚਲੋ ਕੱਟ ਲਾ। ਪਰ ਜਦੋਂ ਆਪਾਂ ਵੀਡੀਓ ਪਾਈ ਬਾਈ, ਕਿਸ ਤਰ੍ਹਾਂ ਦੇ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਮੁੰਡਿਆਂ ਨੂੰ ਰੁਜ਼ਗਾਰ ਦੇਤਾ, ਸੌ ਡੇਢ ਸੌ ਮੁੰਡਾ ਨਰਸਰੀ ਬੀਜ ਕੇ ਇਸ ਵਕਤ ਵੇਚ ਰਿਹਾ ਹਨਾ, ਕਿਹੋ ਜਿਹੀਆਂ ਕਾਲਾਂ ਆਉਂਦੀਆਂ ਲੋਕਾਂ ਦੀਆਂ?
ਹਾਂਜੀ,
ਮਤਲਬ ਬੇਰੁਜ਼ਗਾਰੀ ਦੇ ਹਾਲਾਤ ਸਭ ਨੂੰ ਪਤਾ ਯਾਰ, ਜਿਹਦੇ ਘਰੇ ਅੱਜ ਬੇਰੁਜ਼ਗਾਰ ਪੁੱਤ ਧੀ ਫਿਰਦਾ ਜਾਂ ਜਿਹੜਾ ਖੁਦ ਫਿਰਦਾ ਹਨਾ ਸੁਪਨੇ ਲਈ ਜਵਾਕ, ਕਿਸ ਤਰ੍ਹਾਂ ਦੀਆਂ ਕਾਲਾਂ ਆਉਂਦੀਆਂ ਜ਼ਿਮੀਂਦਾਰਾਂ ਦੇ ਜਵਾਕਾਂ ਖਾਸ ਤੌਰ ਤੇ?
ਜ਼ਿਮੀਂਦਾਰਾਂ ਦੀਆਂ ਤਾਂ ਮਤਲਬ ਇੱਥੋਂ ਲੋਕਲ ਵੀ ਛੋਟੇ ਜ਼ਿਮੀਂਦਾਰ ਨੇ ਜਿਹੜੇ, ਉਹ ਵੀ ਉਹਨਾਂ ਦੀਆਂ ਵੀ ਕਾਲਾਂ ਆਉਂਦੀਆਂ ਨੇ ਵੀ ਸਾਨੂੰ ਨਰਸਰੀ ਦਾ ਪ੍ਰੋਗਰਾਮ ਦਿਓ ਤੁਸੀਂ, ਤੇ ਬਹੁਤ ਆਪਾਂ ਦਿੱਤਾ ਵੀ ਆ ਮੁੰਡਿਆਂ ਨੂੰ ਬਹੁਤ ਸਕਸੈਸ।
ਜੀ ਜੀ ਹੂੰ ਜਵਾਕ ਯਾਰ ਲੋਕਾਂ ਦੇ ਜਵਾਕ ਦਿਹਾੜੀਆਂ ਕਰਨ ਲੱਗੇ ਹੋਏ ਆ। ਇੱਕ ਗੱਲ ਤੁਸੀਂ ਆਪਾਂ ਉਧਰ ਕਰਦੇ ਚਾਹ ਪੀਂਦੇ ਕਰਦੇ ਵੀ ਮੁੰਡੇ ਦੀ, ਜ਼ਿਮੀਂਦਾਰਾਂ ਦੇ ਮੁੰਡੇ ਦੀ ਕਾਲ ਆਈ ਬਾਈ ਦਿਹਾੜੀਆਂ ਕਰਦਾ।
ਬਿਲਕੁਲ ਜੀ ਬਿਲਕੁਲ। ਬਲਾਡੇ ਬਲਾਡੇ ਏਰੀਏ 'ਚ ਇੱਕ ਮੁੰਡਾ ਸੀਗਾ, ਉਹਦਾ ਮੈਨੂੰ ਫੋਨ ਆਇਆ ਵੀ ਵੀ ਮੈਂ ਨਰਸਰੀ ਬੀਜਣੀ ਚਾਹੁੰਦਾ।
ਜੀ ਜੀ
ਮੈਂ ਉਹਨੂੰ ਪੁੱਛਿਆ ਵੀ ਤੂੰ ਅੱਜ ਕੀ ਕਰਦਾ?
ਹੂੰ
ਕਹਿੰਦਾ ਮੈਂ ਅੱਜ ਦਿਹਾੜੀ 'ਤੇ ਆਇਆ।
ਹੂੰ
ਮੈਂ ਕਿਹਾ ਯਾਰ ਦਿਹਾੜੀ 'ਤੇ ਆਉਣ ਦੀ ਏਡੀ ਕੋਈ ਲੋੜ ਹੀ ਨਹੀਂ ਵੀ ਤੂੰ ਤੇਰੇ ਕੋਲ ਡੇਢ ਦੋ ਕਿੱਲੇ ਜ਼ਮੀਨ ਆ, ਤੂੰ ਦਿਹਾੜੀ ਕਿਉਂ ਕਰ ਰਿਹਾ, ਤੂੰ ਆਪਦਾ ਕੰਮ ਚਲਾ।
ਹੂੰ ਹੂੰ ਹਾਂ ਹੂੰ
ਉਹਦੀ ਆਪਾਂ ਸਪੋਰਟ ਕਰੀ ਜੀ ਜਿੰਨੀ ਕੁ ਮਾਲਕ ਨੇ ਆਪਾਂ ਨੂੰ ਬਖਸ਼ੀ, ਤਾਂ ਉਹ ਅੱਜ ਚੰਗੀ ਇਸ ਟਾਈਮ ਉਹਦੇ ਕੋਲ ਅੱਧਾ ਕਿੱਲਾ ਪੌਦੇ ਆ, ਮੇਰੇ ਹਿਸਾਬ ਨਾਲ ਤਿੰਨ ਚਾਰ ਲੱਖ ਰੁਪਈਆ ਉਹ ਬਣਾਊਗਾ।
ਹੂੰ ਅੱਛਾ ਯਾਰ ਆਮ ਜ਼ਿਮੀਂਦਾਰ ਦਾ ਪੁੱਤ ਜੇ ਸਾਲ ਦੇ ਵਿੱਚ ਵੀ ਤਿੰਨ ਲੱਖ ਰੁਪਈਆ ਬਣਾ ਲੇ ਹੈਂ, ਤੇ ਤਿੰਨ ਲੱਖ ਰੁਪਈਆ ਵਸਰ ਕਰਨ ਵਾਸਤੇ ਬਹੁਤ ਹੁੰਦਾ।
ਬਹੁਤ ਹਾਂਜੀ
ਚਲੋ ਸੁਪਨੇ ਪੂਰੇ ਕਰਨ ਵਾਸਤੇ ਥੋੜਾ ਹੋ ਸਕਦਾ, ਪਰ ਗੁਜ਼ਾਰਾ ਕਰਨ ਵਾਸਤੇ ਬੜਾ ਹੈਂ।
ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਜਿਹੜੇ ਜਿਹੜੇ ਬੰਦੇ ਆਪਾਂ ਇੱਕ ਇੱਕ ਦੋ ਦੋ ਕਨਾਲ ਤੋਂ ਸ਼ੁਰੂ ਕਰਵਾਏ ਸੀਗੇ, ਉਹ ਅੱਜ ਤਿੰਨ ਤਿੰਨ ਕਿੱਲਿਆਂ ਤੱਕ ਵੀ ਪਹੁੰਚ ਗਏ ਨੇ।
ਹੂੰ ਅੱਛਾ, ਮਤਲਬ ਵਧੇ ਆ।
ਹਾਂਜੀ ਹਾਂ,
ਕਿ ਕਿੰਨੇ ਮਤਲਬ ਕੋਈ ਫੇਲ ਨਰਸਰੀ ਅਸਲ ਦੇ ਵਿੱਚ ਉਦੋਂ ਹੁੰਦੀ ਹੈ ਜਦੋਂ ਉਹਦੇ ਮਗਰ ਕੋਈ ਬੰਦੇ ਦੇ ਮਾਂ ਪਿਓ ਨਹੀਂ ਮਗਰ ਖੜਾ ਹੁੰਦਾ, ਹਨਾ?
ਨਹੀਂ ਜੀ, ਫੇਲ ਹੋਣ ਦੇ ਦੋ ਤਿੰਨ ਕਾਰਨ ਹੁੰਦੇ ਆ।
ਹਾਂ
ਕਈ ਵਾਰੀ ਆਪਾਂ ਚੀਜ਼ ਤਿਆਰ ਕਰ ਲੈਂਦੇ ਆ, ਮਾਰਕੀਟਿੰਗ ਨਹੀਂ ਹੁੰਦੀ, ਵਿਕਦੀ ਨਹੀਂ।
ਹਾਂ ਬਈ ਹਾਂ, ਮਾਰਕੀਟ ਦੇ ਦੱਸਾਂ ਜੇ, ਇਹ ਮੇਰੇ ਦਿਮਾਗ 'ਚ ਆਈ ਗੱਲ ਯਾਰ। ਹਾਂ ਜਸਪਾਲ।
ਮਾਰਕੀਟਿੰਗ ਕਰਨੀ ਵੀ ਮਤਲਬ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ।
ਹਾਂ
ਅਸੀਂ ਅਸੀਂ ਜਿਹੜੀ ਇਹ ਆਪਦੀ ਟੀਮ ਬਣਾਈ ਆ ਸਾਰੇ ਬੰਦਿਆਂ ਦੀ, ਸੌ ਤੋਂ ਉੱਪਰ ਨਰਸਰੀ ਆ ਸਾਡੀ, ਅਸੀਂ ਇੱਕ ਦੂਜੇ ਨਾਲ ਲੈਣ ਦੇਣ ਕਰਵਾ ਦਿੰਦੇ ਆ।
ਜੀ, ਹੂੰ
ਕਿਸੇ ਵੀ ਨਰਸਰੀ ਦਾ ਅੱਜ ਤੱਕ ਅੱਜ ਤੱਕ ਪਿਛਲੇ ਪੰਜ ਸਾਲ ਹੋ ਗਏ ਆਪਾਂ ਨੂੰ ਇਹ ਪ੍ਰੋਗਰਾਮ ਕਰਦਿਆਂ ਨੂੰ, ਕਿਸੇ ਨਰਸਰੀ ਦੀ ਪੌਦ ਨਹੀਂ ਬਚੀ ਅੱਜ ਤੱਕ।
ਹਾਂ ਹਾਂ ਯਾਰ ਕਮਾਲ ਆ ਯਾਰ ਬੰਦੇ, ਹਨਾ? ਤੁਸੀਂ ਦੇਖੋ, ਇੱਕ ਤਾਂ ਕਿਸੇ ਬੰਦੇ ਨੂੰ ਪਹਿਲਾਂ ਸਲਾਹ ਦੇ ਕੇ ਨਰਸਰੀ ਕਰਨ ਦੀ ਸਲਾਹ ਦੇਤੀ, ਉਸ ਤੋਂ ਬਾਅਦ ਇਹ ਵੀ ਫਿਕਰ ਰੱਖਿਆ ਕਿ ਯਾਰ ਉਹਦੇ ਪਕਾਉਣੇ ਵੀ ਆ, ਵੀ ਲਵਾ ਹੀ ਨਾ ਦਈਏ ਕਿਤੇ, ਊਂ ਹੀ ਨਾ ਮਾਰਿਆ ਜਾਵੇ।
ਹਾਂਜੀ ਬਿਲਕੁਲ ਜੀ। ਮਾਰਕੀਟ ਹੁਣ ਜਿਹੜੀ ਸਾਡੀ ਨਰਸਰੀ ਆ, ਉਸ ਅਸੀਂ ਇਹ ਵੀ ਖਿੱਚ ਕੇ ਰੱਖਿਆ ਅਗਲੇ ਨੂੰ ਕਿ ਤੁਸੀਂ ਹੋਰ ਕੋਈ ਸੀਡ, ਹੋਰ ਕੋਈ ਕਣ ਬਾਹਰੋਂ ਲੈ ਕੇ ਪੌਦ ਵੇਚਣੀ ਨਹੀਂ, ਆਪਣੀਆਂ ਹੀ ਨਰਸਰੀਆਂ ਦਾ ਮਾਲ ਵੇਚਣਾ।
ਨਹੀਂ ਹੂੰ ਆਪਣੀਆਂ ਨਰਸਰੀਆਂ ਦਾ ਮਾਲ ਵੇਚਣਾ, ਪਰ ਇਹ ਵਿਕੂਗਾ, ਇਹ ਜ਼ਿੰਮੇਵਾਰੀ ਆ।
ਬਿਲਕੁਲ ਜੀ ਬਿਲਕੁਲ। ਜੇ ਅਸੀਂ ਜਮਾਂ ਹੀ ਅਗਲੇ ਦੇ ਉੱਪਰ ਦੀ ਗੱਲ ਜਾਂਦੀ ਹੋਵੇ ਤਾਂ ਅਸੀਂ ਪੰਦਰਾਂ ਵੀਹ ਪਰਸੈਂਟ ਮਾਲ ਖੁਦ ਵੀ ਚੱਕ ਕੇ ਇੱਧਰ ਉੱਧਰ ਕਰ ਦਿੰਦੇ ਹਾਂ ਉਹਦਾ।
ਅੱਛਾ, ਜਿਹੜਾ ਹੁਣ ਜਿਵੇਂ ਮੰਨ ਲਓ ਤੁਹਾਡਾ ਨੰਬਰ ਆ ਪਬਲਿਕ ਦੇ ਵਿੱਚ, ਤੁਹਾਨੂੰ ਕਾਲਿੰਗ ਆਉਂਦੀ ਆ, ਤਾਂ ਮੰਨ ਲਓ ਵੀ ਮੇਰੇ ਲੋਪੋ ਤੁਸੀਂ ਨਰਸਰੀ ਕਰਾਈ ਆ, ਲੋਪੋ ਦੇ ਬੰਦਿਆਂ ਦੀ ਕਾਲ ਆਈ ਤਾਂ ਤੁਸੀਂ ਕਹਿਣਾ ਵੀ ਸੁਖਜਿੰਦਰ ਤੋਂ ਚੱਕ ਲਓ।
ਹਾਂਜੀ ਹਾਂਜੀ ਬਸ ਜੀ ਬਸ। ਹਾਂ, ਸਵੇਰ ਦਾ ਹੁਣ ਮੈਨੂੰ ਲੱਗਦਾ ਛੇ ਤੋਂ ਸੱਤ ਕੱਲਾਂ ਇਹੋ ਜਿਹੀਆਂ ਸੀ, ਇੱਕ ਮੁਕਤਸਰ ਕੋਲੋਂ ਸੀ, ਇੱਕ ਹਬੋਰ ਕੋਲੋਂ ਸੀਗੀ, ਇੱਕ ਇੱਧਰ ਗੁਰਦਾਸਪੁਰ ਕੋਲੋਂ ਸੀ।
ਹੂੰ ਜੀ
ਉਹ ਫਿਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਲਾਗੇ ਨਰਸਰੀਆਂ, ਆਪਾਂ ਉਹਨਾਂ ਨੂੰ ਉੱਥੇ ਭੇਜਤਾ ਵੀ ਤੁਸੀਂ ਚਲੇ ਜਾਓ, ਲੈ ਲਓ।
ਜੀ ਹਾਂ, ਵੀ ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਦੇ ਆ ਵੀ ਜਿਹੜੇ ਮੁੰਡੇ ਨੇ ਤੁਹਾਡੇ ਤੋਂ ਸਲਾਹ ਲੈ ਕੇ ਨਰਸਰੀ ਕਰ ਲਈ, ਉਹਦਾ ਕਣ ਵੀ ਵਿਕੇ, ਇਹ ਨਾ ਹੋਵੇ ਵੀ ਉਹਦਾ ਉਹਦੀ ਉਹ ਵਿਕੇ ਨਾ ਉਹ ਵਿਚਾਰਾ।
ਵੀਰ ਜੀ ਸਿੱਧੀ ਜੀ ਥਿਉਰੀ ਹੈ, ਜੇ ਆਪਾਂ ਲੰਮਾ ਬਿਜ਼ਨਸ ਕਰਨਾ ਤੇ ਫਿਰ ਆਪਾਂ ਨੂੰ ਇਹ ਚੀਜ਼ ਤੇ ਆਉਣਾ ਹੀ ਪਊਗਾ। ਜੇ ਅਗਲੇ ਦੀ ਕਾਮਯਾਬੀ ਹੋਊ ਫਿਰ ਆਊ ਆਪਣੇ ਕੋਲ।
ਮਤਲਬ ਜੇ ਆਪਾਂ ਦੂਜੇ ਪਾਸੇ ਵੀ ਨਾ ਜਾਈਏ ਨਾ ਬਈ ਪਾਪ ਲੱਗੂਗਾ, ਤਾਂ ਆਪਾਂ ਇੱਧਰਲੇ ਪਾਸੇ ਬਿਜ਼ਨਸਮੈਨ ਵਾਲੇ ਪਾਸੇ ਵੀ ਜਾਈਏ ਤਾਂ ਲੰਬਾ ਜਾਣਾ ਤਾਂ ਆਪਾਂ ਨੂੰ ਧਿਆਨ ਰੱਖਣਾ ਹੀ ਪੈਣਾ।
ਬਿਲ ਬਿਲਕੁਲ ਜੀ ਬਿਲਕੁਲ। ਬਿਜ਼ਨਸ ਕਰਨਾ ਤਾਂ ਵੇਖੋ ਉਹਦੇ ਵਾਸਤੇ ਸਾਨੂੰ ਅਗਲੇ ਨੂੰ ਮਜ਼ਬੂਤ ਰੱਖਣਾ ਸਾਡਾ ਪਹਿਲਾ ਕੰਮ ਹੈ।
ਹੂੰ ਕਿ ਆਹ ਕਿਹੜੀ ਵੈਰਾਈਟੀ ਹੈ ਬਾਈ ਆਹ? ਆਹ ਅੱਛਾ, ਇਹ ਪਿੰਕ ਆ।
ਇਹ ਪਿੰਕ ਵੈਰਾਈਟੀ ਹੈ ਜੀ। ਹਾਂ,
ਗੰਡਾ ਕਿੱਡਾ ਹੋ ਜਾਂਦਾ ਇਹਦਾ?
ਇਹਦਾ ਗੰਢਾ ਜੀ ਆਪਾਂ ਜਿੰਨੀ ਸਪੇਸ ਦੇਵਾਂਗੇ, ਜਗ੍ਹਾ ਦੇਵਾਂਗੇ ਜਿੰਨੀ, ਉਹਦੇ ਹਿਸਾਬ ਨਾਲ।
ਜੀ।
ਵੈਸੇ ਗੰਢਾ ਲਾਈਦਾ ਛੇ ਬਾਈ ਪੰਜ ਤੇ।
ਅੱਛਾ ਜੀ।
ਹਾਂ, ਛੇ ਬਾਈ ਪੰਜ ਦੇ ਉੱਤੇ ਜੇ ਅਸੀਂ ਗੰਢਾ ਲਾ ਕੇ ਉਹਦੇ ਉੱਤੇ ਮਿੰਨੀ ਸਪਿੰਕਲਰ ਫੁਹਾਰੇ ਲਾਉਂਦੇ ਹਾਂ ਤਾਂ ਇਸ ਵੈਰਾਈਟੀ ਦਾ ਢਾਈ ਸੌ ਕੁਇੰਟਲ ਤੱਕ ਅਸੀਂ ਝਾੜ ਕੱਢਿਆ ਹੋਇਆ।
ਜੀ ਜੀ, ਢਾਈ ਸੌ ਕੁਆਂਟਲ।
ਹਾਂਜੀ।
ਕਿੰਨੇ ਰੁਪਏ ਕੁਆਂਟਲ? ਹਜ਼ਾਰ ਰੁਪਏ ਕੁਆਂਟਲ ਹੋ ਜਾਂਦਾ, ਪੰਜ ਸੌ ਦਾ ਗੱਟਾ ਤਾਂ ਵਿਕਦਾ ਹੁੰਦਾ।
ਇਸ ਇਸ ਤਰ੍ਹਾਂ ਜੀ ਹੁਣ ਜੋ ਮਤਲਬ ਸਿਸਟਮ ਚੱਲ ਰਿਹਾ, ਵੈਸੇ ਤਾਂ ਕਹਿੰਦੇ ਭਾਅ ਦਾ ਤੇ ਮੌਤ ਦਾ ਪਤਾ ਨਹੀਂ, ਪਰ ਐਤਕੀ ਜੋ ਜੋ ਵੀ ਸਿਸਟਮ ਪਿਛਲੇ ਸਾਲਾਂ 'ਚ ਦੇਖ ਰਹੇ ਹਾਂ, ਪਿਆਜ਼ ਦਾ ਰੇਟ ਮਤਲਬ ਇਹ ਨਹੀਂ ਵੀ ਛੇਤੀ ਡਾਊਨ ਆ ਜਾਊਗਾ ਹੁਣ, ਕਿਉਂਕਿ ਸਾਰੇ ਭਾਰਤ ਦੇ ਵਿੱਚ ਹੀ ਲੇਬਰ ਦਾ ਰੇਟ ਤਾਂ ਇੱਕੋ ਹੀ ਆ, ਲੇਬਰ ਤੇ ਹੀ ਸਾਰਾ ਇਹ ਕੰਮ ਹੋ ਰਿਹਾ ਹੈ।
ਹੂੰ ਹੂੰ ਨਹੀਂ ਹੁੰਦਾ, ਹੂੰ ਹੂੰ।
ਅਜੇ ਮਸ਼ੀਨਰੀਕਰਨ ਇੰਡੀਆ ਦੇ ਵਿੱਚ ਪਿਆਜ਼ ਦਾ ਨਹੀਂ ਆਇਆ ਜੀ।
ਨਹੀਂ ਆਇਆ, ਨਹੀਂ ਆਇਆ।
ਹਾਂ, ਤਾਂ ਇਸ ਕਰਕੇ ਪਿਆਜ਼ ਰੈਗੂਲਰ ਲੱਗੀ ਜਾਂਦਾ, ਕੁਛ ਆਬਾਦੀ ਦੇ ਹਿਸਾਬ ਨਾਲ ਖਪਤ ਵੱਧ ਗਈ।
ਪਿਛਲੇ ਪੰਜ ਕੁ ਸਾਲਾਂ ਤੋਂ ਤਕਰੀਬਨ ਪਿਆਜ਼ ਚੋਂ ਘਾਟਾ ਨਹੀਂ ਪਿਆ ਕਿਸਾਨ
ਹਾਂਜੀ, ਬਿਲਕੁਲ ਨਹੀਂ ਪਿਆ ਜੀ। ਜੇ ਇਸ ਤਰ੍ਹਾਂ ਜੀ, ਜਿਹੜਾ ਅਣਜਾਣ ਬੰਦਾ ਹੁੰਦਾ ਉਹ ਇਹਦੇ ਚੋਂ ਘਾਟਾ ਖਾ ਵੀ ਸਕਦਾ, ਆਪਾਂ ਇਹ ਨਹੀਂ ਕਹਿੰਦੇ।
ਓਵਰਆਲ। ਹੂੰ ਮਾਰੇ ਸੀਡ ਬਰੀਡ ਕਰਕੇ ਤਾਂ ਪੈ ਗਿਆ, ਪੈ ਸਕਦਾ ਮਾੜਾ ਸੀਡ ਬਰੀਡ ਕਰਕੇ ਪੈ ਗਿਆ ਤਾਂ ਵੱਸ ਦੀ ਗੱਲ ਹੀ ਨਹੀਂ, ਰੇਟ ਕਰਕੇ ਨਹੀਂ ਪਿਆ।
ਹਾਂ ਹਾਂ ਹਾਂਜੀ ਹਾਂਜੀ ਜਿਵੇਂ ਨਵਾਂ ਬੰਦਾ ਆਇਆ, ਉਹ ਪਹਿਲੇ ਸਾਲ ਹੀ ਸਾਰਾ ਸਟਾਕ ਕਰ ਲਿਆ, ਉਹਨੂੰ ਸਟਾਕ ਦੀ ਨੌਲੇਜ ਨਹੀਂ,
ਹੂੰ ਹਾਂ, ਤੇ ਸਟਾਕ ਗਲ ਗਿਆ
ਸਟਾਕ ਗਲ ਗਿਆ। ਇਹ ਵੀ ਲੋਕਾਂ ਨਾਲ ਹੋਈ ਹੈ, ਬਣੀ ਹੈ ਜੀ।
ਯਾਰ। ਗੰਢਾ ਬੀ ਬਜਾਤਾ, ਬੀ ਨੂੰ ਉੱਗਣ ਵੇਲੇ ਵੀ ਤੁਸੀਂ ਮਦਦ ਕਰੋਗੇ, ਬੀ ਨੂੰ ਵੇਚਣ ਵੇਲੇ ਵੀ ਕਰੋਗੇ।
ਬਿਲਕੁਲ ਜੀ, ਬਿਲਕੁਲ ਜੀ,
ਜਿਹੜੇ ਬੰਦੇ ਨੇ ਲਾ ਲਿਆ, ਤੁਹਾਡੇ ਤੋਂ ਲੈ ਕੇ ਕਿੱਲਾ ਲਾ ਲਿਆ, ਅੱਧਾ ਕਿੱਲਾ ਲਾ ਲਿਆ, ਉਹਦੀ ਗੱਲ ਸੁਣੋਗੇ ਯਾਰ ਵੀ ਤਰ ਤੁਰਦਾ ਨਹੀਂ ਹੁਣ ਆਹ ਡਿੱਕਾ ਆਹਾ।
ਹਾਂਜੀ ਬਿਲਕੁਲ। ਜਿਹੜੀਆਂ ਇਹਦੇ ਵਿੱਚ ਦੋ ਚਾਰ ਗੱਲਾਂ ਹੁੰਦੀਆਂ ਨੇ, ਮੇਨਲੀ ਘਾਹ, ਆਪਾਂ ਛੋਟੇ ਅਵਸਥਾ 'ਚ ਘਾਹ ਨੂੰ ਕੰਟਰੋਲ ਕਰਨਾ ਹੁੰਦਾ ਹੈ।
ਹੂੰ ਜੀ।
ਅਸੀਂ ਅਗਲੇ ਨੂੰ ਕਹਿੰਦੇ ਵੀ ਤੂੰ ਸਾਨੂੰ ਵੀਡੀਓ ਬਣਾ ਕੇ ਪਾ ਵੀ ਜਿੱਡਾ ਜਿੱਡਾ ਘਾਹ ਆਊਗਾ, ਜਿਹੜਾ ਚੌੜੀ ਪੱਤੀ, ਬਰੀਕ ਪੱਤੀ, ਇਹਨਾਂ ਦੇ ਅਲੱਗ-ਅਲੱਗ ਹਰਬੀਸਾਈਡ ਨੇ ਘਾਹ ਨੂੰ ਮਾਰਨ ਵਾਲੇ, ਤਾਂ ਉਹ ਅਸੀਂ ਅਗਲੇ ਨੂੰ ਦੱਸਦੇ ਵੀ ਤੂੰ ਇਸ ਇਸ ਸਟੇਜ 'ਤੇ ਇੰਨੀ ਡੋਜ਼ ਪਾ ਕੇ ਆਹ ਸਪਰੇਅ ਕਰਦੇ।
ਹੂੰ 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 ਅੱਛਾ ਅੱਛਾ, ਗੁੰਡਾਈ ਗੁੜਾਈ ਨਹੀਂ ਕਰਾਉਂਦੇ।
ਹਾਂਜੀ, ਗੁਡਾਈ ਤਾਂ ਗੰਢੇ ਨੂੰ ਅਸੀਂ ਦਸ ਸਾਲ ਹੀ ਹੋ ਗਏ ਜੀ ਕਦੀ ਕਰੀ ਨਹੀਂ।
ਰੰਬਾ ਦਾ ਯਾਰ ਤੁਸੀਂ ਚੱਕਣਾ ਨਹੀਂ, ਅਸਲ ਦੇ ਵਿੱਚ ਰੰਬਾ ਦਾ ਜ਼ਹਿਰ ਹੈ ਇਹਦੇ ਵਾਸਤੇ, ਜੇ ਦੇਖਿਆ ਜਾਵੇ ਤਾਂ ਇਹਦੀ ਜੜ ਨੂੰ ਵੱਢਦਾ ਰੰਬਾ।
ਵੜਦਾ ਵੜਦਾ ਜੀ, ਬਿਲਕੁਲ ਵੜਦਾ ਜੀ।
ਜਦੋਂ ਰੰਬੇ ਨੇ ਇਹਦੀ ਜੜ ਨੂੰ ਵੱਢਤਾ, ਤੁਸੀਂ ਗੰਢੇ ਪੰਦਰਾਂ ਦਿਨ ਲੇਟ ਕਰਤੇ ਹੈਂ, ਪੰਦਰਾਂ ਦਿਨ ਉਹ ਜੜਾਂ ਨੂੰ ਰਿਕਵਰ ਕਰਨ ਤੇ ਲਾ ਦੂਗਾ ਉਦੋਂ ਬਾਅਦ, ਕਿ ਨਹੀਂ?
ਹਾਂਜੀ, ਲੱਗਦਾ ਜੀ, ਲੱਗਦੇ ਆ। ਹਾਂਜੀ
ਤਾਂ ਜੇ ਤੁਸੀਂ ਉਹਨੂੰ ਬਿਨਾਂ ਰੰਬੇ ਤੋਂ ਬਚਾਓਗੇ, ਤੁਸੀਂ ਪੰਦਰਾਂ ਦਿਨਾਂ 'ਚ ਉਦੋਂ ਜ਼ਿਆਦਾ ਫਸਲ, ਘੱਟ ਘੱਟ ਪੰਦਰਾਂ ਦਿਨਾਂ 'ਚ ਜ਼ਿਆਦਾ ਫਸਲ ਲੈ ਲਓਗੇ।
ਬਿਲਕੁਲ ਜੀ। ਜਿਵੇਂ ਹੁਣ ਝੋਨਾ ਆਇਆ ਸੀਗਾ ਸਿੱਧੀ ਬਿਜਾਈ ਵਾਲਾ, ਡੀ ਐਸ ਆਰ ਕਹਿ ਦਿੰਦੇ ਆਪਾਂ, ਇਹਦੇ ਵਿੱਚ ਵੀ ਉਹੀ ਬੰਦੇ ਕਾਮਯਾਬ ਹੋਏ ਆ ਜਿਨ੍ਹਾਂ ਨੇ ਕੱਖ ਦੀ ਮੈਨੇਜਮੈਂਟ ਸਹੀ ਟਾਈਮ ਤੇ ਕਰ ਲਈ।
ਜੀ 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 ਹਾਂ,
ਜਿਹੜੀ ਕੱਖ ਦੀ ਮੈਨੇਜਮੈਂਟ ਪਿਆਜ਼ ਦੇ ਵਿੱਚ ਇੱਕ ਇੰਚ ਤੋਂ ਪਹਿਲੋਂ ਪਹਿਲੋਂ ਹੋਣੀ ਚਾਹੀਦੀ ਆ।
ਅੱਛਾ ਜੀ, ਠੀਕ ਹੈ।
ਉਹ ਕਿੰਨੀ ਕਿਹੜਾ ਵੈਰਾਈਟੀ ਦਾ ਘਾਹ ਉੱਗਿਆ ਤੇ ਉਹਦੇ ਵਾਸਤੇ ਅਸੀਂ ਕਿਹੜੀ ਦਵਾਈ, ਉਹਦੀ ਡੋਜ਼ ਕਿੰਨੀ ਤੇ ਪਾਉਣੀ ਆ, ਹਰ ਇਹ ਅਲੱਗ-ਅਲੱਗ ਆ, ਆਪਾਂ ਇੱਕ ਪਰਫੈਕਟ ਨਹੀਂ ਦੱਸ ਸਕਦੇ।
ਉਹਦੀ ਡੋਜ਼ ਕਿੰਨੀ ਪਾਉਣੀ ਆ? ਜੀ।
ਜੇ ਘਾਹ ਅਗਲੇ ਦਾ ਬਹੁਤ ਜ਼ਿਆਦਾ ਤੇ ਆਪਾਂ ਨੂੰ ਵਧਾਉਣੀ ਵੀ ਪਊਗੀ, ਜੇ ਮਤਲਬ ਥੋੜ੍ਹਾ ਤੇ ਘਟਾਉਣੀ ਵੀ ਪਊਗੀ।
ਹੂੰ ਜੀ
ਕਿਹੜਾ ਚੌੜੀ ਪੱਤੀ ਆ ਕਿ ਬਰੀਕ ਪੱਤੀ ਆ, ਉਹਦੇ ਹਿਸਾਬ ਨਾਲ ਫਿਰ ਆਪਾਂ ਉਹਦਾ ਟਰੀਟਮੈਂਟ ਕਰਵਾਉਂਦੇ ਹਾਂ।
ਜੀ ਵਾਕਈ ਵਾਕਈ ਇਹ ਬਹੁਤ ਇੱਕ ਆਪਾਂ ਕਹਿ ਲਈਏ ਨਾ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮੈਂ ਇੱਕ ਉਸ ਯੂਨੀਵਰਸਿਟੀ ਦੇ ਵਿੱਚ ਲੈ ਕੇ ਆਇਆ। ਭਾਈ ਜੀ, ਫਿਰ ਜਿਹੜਾ ਬੀ ਨਵੇਂ ਬੀਜ ਤੇ ਤੁਸੀਂ ਰਿਸਰਚ ਕਰਦੇ ਆ, ਉਹ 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 ਕਿੱਥੇ ਫਿਰ, ਉਹ ਉਹ ਰਿਸਰਚ ਸੈਂਟਰ ਕਿੱਥੇ ਆ ਜਦੋਂ ਤੁਸੀਂ ਨਵਾਂ ਬੀਜ ਡਿਵੈਲਪ ਕਰਦੇ ਆ? ਜਾਂ ਉਹ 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 ਫਿਰ ਇੱਥੇ ਆਪਣੇ ਖੇਤਾਂ 'ਚ ਹੀ ਕਰਦੇ ਆ ਤੁਸੀਂ ਸਾਰਾ?
ਹਾਂਜੀ, ਇੱਥੇ ਵੀ ਕਰਦੇ ਹਾਂ ਜੀ, ਬਾਹਰ ਵੀ ਕਰਦੇ ਹਾਂ ਅਸੀਂ ਮਹਾਰਾਸ਼ਟਰ 'ਚ।
ਅੱਛਾ ਅੱਛਾ, ਤੁਸੀਂ ਮਹਾਰਾਸ਼ਟਰ 'ਚ ਵੀ ਕਰਦੇ ਆ, ਮਤਲਬ ਤੁਸੀਂ ਆਪਦੇ ਕੰਮ ਨੂੰ ਇਸ ਲੈਵਲ ਤੇ ਲੈ ਗਏ ਆ ਕਿ ਤੁਸੀਂ ਆਪਦੀ ਰਿਸਰਚ ਨੂੰ ਉਧਰ ਤੱਕ ਵੀ ਲੈ ਕੇ ਜਾਂਦੇ ਆ।
ਹਾਂਜੀ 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 ਇੱਥੇ ਵੀ ਕਰੀਦੀ ਹੈ ਜੀ। ਇੱਥੇ ਵੀ ਨਵੀਆਂ ਵੈਰਾਈਟੀਆਂ ਤਿਆਰ ਕਰਨ ਵਾਸਤੇ ਚਾਰ ਪੰਜ ਸਾਲ ਲੱਗ ਜਾਂਦੇ ਆ ਜੀ।
ਹੂੰ ਹਾਂ, ਐਕਸਪੈਰੀਮੈਂਟ ਨਵੇਂ ਚੱਲੀ ਜਾਂਦੇ, ਜਿਹਨੂੰ ਸਕਸੈਸ ਆ ਉਹ ਮਾਰਕੀਟ ਨੂੰ ਦੇ ਦਿੰਦੇ ਆ।
ਹਾਂ, ਜਿਵੇਂ ਆ ਪਿੰਕ ਵੈਰਾਈਟੀ ਆ, ਪਿਛਲੇ ਛੇ ਸੱਤ ਸਾਲ ਤੋਂ ਪੂਰੀ ਸਕਸੈਸ ਹੀ ਹੈ ਜੀ।
ਜੀ।
ਹਾਂ,
ਤੇ ਅੱਜ ਹੁਣ ਹਾਂ ਆਹ ਜੜ ਦੇ, ਹਾਂ ਆਹ ਦੇਖੋ ਕਿਹੜੀ।
ਜੜ ਵੇਖੋ ਜੀ ਇਹਦੀ ਮਜ਼ਬੂਤੀ 'ਚ ਜੜ ਵੇਖੋ ਇਹਦੀ ਤੁਸੀਂ। ਮਤਲਬ ਕਿ ਇਹਦੇ ਵਿੱਚ ਮਤਲਬ ਕਿ ਇਹਦੇ 'ਚ ਆਪਦੇ 'ਚ ਇੰਨੀ ਪਾਵਰ ਆ, ਤੁਸੀਂ ਜੜ ਵੇਖੋ, ਜੜ ਦਾ ਰੰਗ ਵੇਖੋ ਤੁਸੀਂ ਕਿੰਨਾ ਸੋਹਣਾ ਚਿੱਟਾ ਰੰਗ ਦਾ।
ਇਹਦੀ ਅਠਾਰਾਂ ਇੰਚ ਤੱਕ ਮੈਂ ਆਪ ਜੜ ਆਪਣੇ ਖੇਤ ਦੇ ਵਿੱਚ ਦੇਖੀ ਹੈ। ਇਹ ਵੈਰਾਈਟੀ ਇੰਨੀ ਪਾਵਰਫੁੱਲ ਵੀ ਇਹਨੂੰ ਖਾਦਾਂ ਖੱਲੇ ਜ਼ਿਆਦਾ ਪਾਉਣ ਦੀ ਲੋੜ ਨਹੀਂ।
ਅੱਛਾ, ਹਾਂ, ਜਿਹਨੇ ਜਿਹਦੀ ਜੜ ਲੰਬੀ ਆ ਉਹਨੇ ਖੱਦ ਬਹੁਤ ਦੂਰ ਤੋਂ ਭਾਲ ਲੈਣੀ ਆ।
ਹਾਂ, ਜਿਵੇਂ ਆਪਾਂ ਝੋਨੇ ਦੀਆਂ ਕਣਕ ਦੀਆਂ ਫਸਲਾਂ ਦੁਕਾਨਦਾਰ ਕਹਿ ਦਿੰਦੇ ਵੀ ਆਹ ਚੀਜ਼ ਲੈ ਜਾਓ ਜੜ ਵਾਜੂ, ਇਹਦੀ ਆਲਰੇਡੀ ਪਹਿਲੋਂ ਇਸ ਵੈਰਾਈਟੀ 'ਚ ਖਾਸੀਅਤ ਇਹਦੀ ਜੜ ਬਹੁਤ ਹੁੰਦੀ ਹੈ ਜੀ।
ਹੂੰ ਹੂੰ
ਜੜ ਦੇ ਸਿਰ 'ਤੇ ਇਹ ਖੁਰਾਕ ਖਾ ਕੇ ਤੇ ਬਿਮਾਰੀ ਬਹੁਤ ਘੱਟ ਆਉਂਦੀ ਹੈ, ਬੂਟਾ ਮਜ਼ਬੂਤ ਰਹਿੰਦਾ ਹੈ।
ਜਿਹੜਾ ਜਿਹਦੀ ਜੜ ਜ਼ਿਆਦਾ ਲੰਬੀ ਆ ਉਹ ਪਾਣੀ ਵੀ ਘੱਟ ਮੰਗੂ, ਉਹਨੇ ਦੂਰ ਤੋਂ ਭਾਲੀ ਜਾਣਾ।
ਬਿਲਕੁਲ ਜੀ ਬਿਲਕੁਲ।
ਠੀਕ ਆ ਕਿ ਨਹੀਂ
ਪਿਆਜ਼ ਨੂੰ ਪਾਣੀ ਲਾਈਦਾ ਵੀ ਘੱਟ ਹੀ ਹੈ ਜੀ।
ਜੀ?
ਆਮ ਤੌਰ ਤੇ ਕਿਸਾਨ ਥੋੜ੍ਹਾ ਜਿਹਾ ਵੱਧ ਪਾਣੀ ਲਾ ਦਿੰਦੇ, ਪਰ ਬਥੇਰਾ ਅਸੀਂ ਕਹਿੰਦੇ ਹੁੰਦੇ ਵੀ ਸਾਨੂੰ ਪੁੱਛ ਕੇ ਪਾਣੀ ਲਾਇਓ ਤੁਸੀਂ।
ਹੂੰ
ਤੇ ਜਦੋਂ
ਸਿਆਣਾ ਜਿਹਾ ਯਾਰ ਵਿਹਲੇ ਹੁੰਦੇ ਆ ਯਾਰ, ਤੇ ਲਾਈਟ ਜੀ ਬਲਬ ਜਿਹਾ ਜਗ੍ਹਾ ਨਾਲ ਚੱਲ ਗੰਢਿਆਂ ਨੂੰ ਪਾਣੀ ਫੇਰ ਦਈਏ, ਫਿਰ ਮੇਰੇ ਵਰਗਾ ਐਂ ਲਾ ਦੋ ਹੈਂ, ਹੈਨਾ ਯਾਰ ਵਿਹਲੇ ਚੱਲ ਕੋਈ ਨਾ ਯਾਰ ਫੇਰ ਦਿੰਨੇ, ਉਹ ਤਾਂ ਜੀ ਜਾ ਕਰਦਾ ਹੁੰਦਾ ਨੱਕਾ ਜਿਹਾ ਛੱਡਣ ਨੂੰ ਵਿਹਲਿਆਂ ਜਿਆਦਾ ਹਨਾ।
ਫੇਰ ਦਿੰਦੇ ਜੀ, ਫੇਰ ਦਿੰਦੇ, ਇਹ ਸਾਡੇ ਨਾਲ ਬਣਦੀਆਂ।
ਜਾਂ ਪਾਣੀ ਲਾਈ ਜਾਣਗੇ ਵੇਲੇ ਜੀ, ਤੇ
ਜਿਵੇਂ ਇੱਕ ਬੰਦੇ ਦਾ
ਹਾਂ
ਜਾਂ ਫਿਰ ਉਹਨੂੰ ਡੂੰਘਾ ਗੁੱਡੀ ਜਾਣਗੇ, ਉਹਦੀਆਂ ਜੜ੍ਹਾਂ ਵੱਢੀ ਜਾਣਗੇ। ਸਿਰ ਦੇ ਵਾਲਾਂ ਵਰਗੀਆਂ ਇਹਦੀਆਂ ਜੜ੍ਹਾਂ ਜੀ। ਜਦੋਂ ਆਪਾਂ ਇਹਨੂੰ ਡੂੰਘਾ ਗੋਡਦੇ ਆ ਨਾ, ਉਦੋਂ ਦੀ ਜੜ ਆਪਾਂ ਤੋੜੀ ਜਾਂਦੇ ਤੋੜੀ ਜਾਂਦੇ ਆ, ਤੇ ਮਤਲਬ ਕਿ ਉਹਨਾਂ ਵਧੀਆ ਗੰਢਾ ਬਣਦਾ ਨਹੀਂਗਾ।
ਹੂੰ ਹਾਂ ਹਾਂ। ਤੇ ਬਾਈ ਇਹਦੇ ਗੰਢੇਲ ਦਾ ਬਈ ਇਹ ਕੀ ਬਈ, ਇਹ ਤੁਹਾਡੀ ਰਿਸਰਚ 'ਚ ਹੀ ਇਹਦੇ ਵਿੱਚੋਂ ਸਿੰਪਟਮ ਕੱਢ ਦਿੰਨੇ ਆ ਕਿ ਬੀ ਨਾ ਪੈਦਾ ਕਰੇ ਅੱਗੇ?
ਬਿਲਕੁਲ ਜੀ, ਵੈਰਾਈਟੀ 'ਚ ਜਿਵੇਂ ਆਪਾਂ ਸੁਧਾਰ ਕਰਦੇ ਹਾਂ ਰਿਸਰਚ ਦੇ ਵਿੱਚ ਜਾ ਕੇ, ਤਾਂ ਐਟੋਮੈਟਿਕ ਹੀ ਉਹ ਫਰਕ ਆ ਜਾਂਦਾ ਹੈ।
ਜੀ।
ਉਹ 'ਚ ਆਪਾਂ ਇਹ ਦੇਖਣਾ ਹੁੰਦਾ ਵੀ ਹੁਣ ਵੈਸੇ ਇਹ ਵੈਰਾਈਟੀ ਹੈ, ਜੇ ਆਪਾਂ ਇਹਨੂੰ ਅੱਜ ਤੋਂ ਮਹੀਨਾ ਪਹਿਲਾਂ ਲਾ ਦਈਏ ਇਹ ਵੀ ਕੱਢ ਜੂ ਗੰਢੇਲ, ਐਸੀ ਨਹੀਂ ਵੀ ਨਾ ਕੱਢੋ, ਪਰ ਇਹਦਾ ਹੁਣ ਪਰਫੈਕਟ ਸਮਾਂ ਹੈ।
ਅੱਛਾ।
ਮਤਲਬ ਅਸੀਂ ਆ ਤਿੰਨ ਤਰੀਕ ਤੋਂ ਸ਼ੁਰੂ ਕਰਿਆ ਸੀਗਾ ਕੰਮ।
ਹੂੰ ਅੱਛਾ ਅੱਛਾ, ਇਹਦਾ ਟਾਈਮ ਆ, ਜੇ ਇਹ ਟਾਈਮ ਤੋਂ ਅੱਗੋਂ ਜਾਂ ਪਿੱਛੋਂ ਲੱਗੀ ਤਾਂ ਫਿਰ ਇਹ ਗੰਢੇਲ ਕੱਢ ਜੂਗੀ।
ਗੇਤੀ ਲੱਗੀ ਕੱਢ ਜੂਗੀ ਜੀ, ਐਸੀ ਗੱਲ ਨਹੀਂ ਵੀ ਇਹ ਨਹੀਂ ਕੱਢਦੀ ਜੇ ਆਪਾਂ ਇਹਦਾ ਸ਼ਡਿਊਲ ਸਹੀ ਨਾ ਰੱਖਾਂਗੇ।
ਅੱਛਾ,
ਪਾਣੀ ਵੀ ਹਿਸਾਬ ਨਾਲ ਲਾਉਣੇ ਹੁੰਦੇ ਆ ਪਿਆਜ਼ ਨੂੰ, ਤੇ ਬਿਲਕੁਲ ਜੀ ਪਾਣੀ ਦਾ ਵੀ ਗੰਢੇਲ ਨਾਲ ਸੰਬੰਧ ਹੈਗਾ ਜੀ ਪੂਰਾ।
ਉਹਦਾ ਉਹਦਾ ਵੀ ਗੰਢੇਲ ਨਾਲ ਸੰਬੰਧ ਹੈ? ਮੈਨੂੰ ਤਾਂ ਐਂ ਲੱਗਦਾ ਯਾਰ ਗੁੱਡਣ ਦਾ ਵੀ ਗੰਢੇਲ ਨਾਲ ਸੰਬੰਧ ਹੈ ਕੋਈ, ਜੜਾਂ ਜੁੜਾਂ ਵੱਢੀ ਜਾਂਦੇ ਜਿਹੜੀਆਂ ਉਹਦਾ।
ਨਹੀਂ ਗੁੱਡ ਨਹੀਂ ਗੁੱਡ ਗੁੱਡਣ ਵਾਲੀ ਤਾਂ ਨਹੀਂ ਗੱਲ, ਜਿਹੜੇ ਪਾਣੀ ਜ਼ਿਆਦਾ ਲਾਉਣਾ ਤੇ ਯੂਰੀਆ ਨਾਈਟ੍ਰੋਜਨ ਜ਼ਿਆਦਾ ਦੇ ਦੇਣੀ, ਇਹਨਾਂ ਦਾ ਸਿੱਧਾ ਇਫੈਕਟ ਹੈ ਜੀ ਇਸ ਚੀਜ਼ ਦੇ ਉੱਪਰ।
ਅੱਛਾ,
ਸਮਾਂ, ਤਿੰਨ ਚੀਜ਼ਾਂ ਮੇਨ ਨੇ।
ਸਮਾਂ, ਪਾਣੀ ਤੇ ਯੂਰੀਆ।
ਹਾਂ,
ਯੂਰੀਆ ਪਾਉਣਾ ਹੀ ਨਹੀਂ
ਜਿਹੜਾ ਹੁਣ ਲਵਾ ਰਹੇ ਹਾਂ ਅਸੀਂ, ਬਿਲਕੁਲ ਹਰ ਜ਼ਿਮੀਂਦਾਰ ਨੂੰ ਕਹਿ ਰਹੇ ਹਾਂ ਵੀ ਤੁਸੀਂ ਇੱਕ ਦਾਣਾ ਵੀ ਯੂਰੀਆ ਨਹੀਂ ਪਾਉਣੀ ਸਿਰੇ ਤੱਕ ਜੀ, ਬਿਲਕੁਲ।
ਸਿਰੇ ਤੱਕ। ਤੇ ਪਟਾਸ?
ਡੀ ਏ ਪੀ ਪਾ ਲਓ ਇੱਕ ਗੱਟਾ, ਇੱਕ ਗੱਟਾ ਪੋਟਾਸ਼ ਪਾ ਲਓ, ਜ਼ਿੰਕ ਪਾ ਲਓ, ਮੈਗਨੀਸ਼ੀਅਮ, ਮੈਗਨੀਜ਼, ਇਹੋ ਜਿਹੇ ਤੱਤ ਪਾਓ, ਯੂਰੀਆ ਨਹੀਂ ਦੇਣੀ ਆਪਾਂ ਇੱਕ ਕਿੱਲੋ ਵੀ ਨਾ।
ਅੱਛਾ ਜੀ ਜੀ, ਯੂਰੀਆ ਨਾਈਟ੍ਰੇਟ ਨਹੀਂ ਪਾਉਣਾ। ਓਕੇ, ਸਲਫਰ ਪਾ ਲਓ
ਹਾਂ, ਜਿਹੜੀ ਜਿਹੜੀਆਂ ਲੇਟ ਲੱਗਦੀਆਂ ਨੇ ਵੈਰਾਈਟੀਆਂ ਪੰਜਾਬ ਦੇ ਵਿੱਚ, ਆਲੂ ਪੱਟ ਕੇ ਜ਼ਿਮੀਂਦਾਰ ਲਾਉਂਦੇ ਆ, ਉਹਨੂੰ ਯੂਰੀਆ ਦੇਣੀ ਪੈਂਦੀ ਹੈ ਜੀ।
ਜੀ ਜੀ,
ਉਹਨੂੰ ਦੇਣੀ, ਉਹ ਦਿਨ ਘੱਟ ਜਾਂਦੇ ਉਹ 'ਚ ਰਿਕਵਰੀ ਕਰਨ ਵਾਸਤੇ, ਉਹ ਦਿਨਾਂ ਦੀ ਰਿਕਵਰੀ ਹੋਣ ਵਾਸਤੇ ਯੂਰੀਆ ਦੇਣਾ ਜ਼ਰੂਰੀ ਹੋ ਜਾਂਦਾ।
ਥੋੜਾ ਜ਼ਿਆਦਾ ਗਰੋਥ ਗਰੋਥ ਲਈ।
ਹਾਂਜੀ,
ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਕੰਮ ਦੀ ਗੱਲ ਦੱਸ ਦਿੰਦਾ, ਬਾਈ ਹੁਣਾਂ ਕੋਲੇ ਜਿਹੜੀ ਅਲੱਗ ਫਾਰਮੂਲੇਸ਼ਨ ਹੈ ਤੇ ਬਹੁਤ ਕਮਾਲ ਫਾਰਮੂਲੇਸ਼ਨ ਹੈ, ਉਹ ਹੈਗੀ ਆ ਪਿਆਜ਼ ਨੂੰ ਲੈ ਕੇ ਸਟੋਰੇਜ ਦੀ। ਤੇ ਜੇ ਕਿਤੇ ਨਾ ਬਾਈ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਟੋਰੇਜ ਤੁਸੀਂ ਕਰਦੇ ਹੋਏ ਯਾਰ ਕਿਤੇ ਇਹ ਸੰਬੰਧ 'ਚ ਵੀ ਤੁਸੀਂ ਮਾੜਾ ਜਿਵੇਂ ਨਰਸਰੀਆਂ ਦੇ ਨਾਲ ਸੰਬੰਧਿਤ ਕਰਦੇ ਆ ਨਾ, ਤੇ ਲੋਕ ਸਟੋਰੇਜ ਵੱਲੋਂ ਬਹੁਤ ਮਰੀ ਜਾਂਦੇ ਆ, ਵੀ ਜੇ ਕਦੇ ਤੁਸੀਂ ਇਹ ਵੀ ਲੋਕਾਂ ਨੂੰ ਮਦਦ ਕਰਦੇ ਹੋ ਤਾਂ ਹੋ ਜੂ ਕਮਾਲ, ਫਿਰ ਬਚੂ ਸਹੀ ਕਿਸਾਨ।
ਇਸ ਤਰ੍ਹਾਂ ਜੀ ਤੁਹਾਡੀ ਗੱਲ ਸਹੀ ਹੈ ਬਿਲਕੁਲ।
ਹਾਂ,
ਇਸ ਸਾਲ ਵੀ ਅਸੀਂ ਤਿੰਨ ਪ੍ਰੋਜੈਕਟ ਚਲਾਏ ਸੀ ਸਟੋਰੇਜ ਦੇ ਲੋਕਾਂ ਦੇ, ਜਿਹੜੇ ਕਿ ਸੌ ਪਰਸੈਂਟ ਸਕਸੈਸ ਗਏ ਆ।
ਲੋਕਾਂ ਦੇ। ਅੱਛਾ ਠੀਕ ਆ। ਉਹ ਤੋਂ ਤੁਸੀਂ ਇੰਨੇ ਸਾਲ ਦੇ ਤਜਰਬੇ ਚੋਂ ਪਤਾ ਨਹੀਂ ਕਿੰਨਾ ਮਾਲ ਗਾਲ ਕੇ ਉਸ ਤੋਂ ਬਾਅਦ ਸਕਸੈਸ ਜੋ ਲੱਭ ਲਈ ਉਹ ਲੈ ਦੇਤੀ।
ਬਿਲਕੁਲ ਜੀ ਬਿਲਕੁਲ। ਖਰਾਬ ਕਰਦੇ ਰਹੇ ਅਸੀਂ, ਬਹੁਤ ਖਰਾਬ ਹੁੰਦਾ ਰਿਹਾ।
ਠੀਕ ਹੈ ਜੀ।
ਅਸੀਂ ਜਦੋਂ ਆਹ ਸਟੋਰ ਬਣਾਇਆ ਸੀਗਾ, ਇਹ ਸਟੋਰ ਦੇ ਵਿੱਚ ਅਸੀਂ ਵੀਹ ਪੱਚੀ ਲੱਖ ਦਾ ਇੱਕ ਨਵਾਂ ਸਟਰਕਚਰ ਲਾਇਆ ਸੀਗਾ, ਜਿਹੜਾ ਜਾਲੀਆਂ 'ਚ ਜਿਵੇਂ ਨਾਸਿਕ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲੋਂ ਤੇ ਆ ਜਿਹੜੇ ਹੋਰਟੀਕਲਚਰ ਵਾਲੇ ਆ, ਇਹ ਵੀ ਉਹਦੇ ਮਾਡਲ ਵਿਖਾਉਂਦੇ ਲੋਕਾਂ ਨੂੰ।
ਜੀ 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 ਜੀ
ਅਸੀਂ ਉਸ ਮਾਡਲ ਤੇ ਗੋਦਾਮ ਬਣਾ ਲਿਆ ਸੀਗਾ।
ਜੀ।
ਤਾਂ ਉਹ ਮਾਡਲ ਫੇਲ ਹੋਣ ਕਰਕੇ ਸਾਡਾ ਵੀਹ ਪੱਚੀ ਲੱਖ ਦਾ ਨੁਕਸਾਨ ਵੀ ਹੋਇਆ।
ਅੱਛਾ ਜੀ।
ਹਾਂ, ਜਿਹੜੇ ਹੁਣ ਪਰ ਅਸੀਂ ਮਾਡਲ ਨੇ ਉਹ ਸਾਡੇ ਸਕਸੈਸ ਨੇ।
ਹੂੰ
ਉਹ 'ਚ ਵਾਰ-ਵਾਰ ਛਾਂਟੀ ਨਹੀਂ, ਇੱਕ ਵਾਰੀ ਪਿਆਜ਼ ਪਾ ਦੇਣਾ, ਪੰਜ ਮਹੀਨੇ ਛੇ ਮਹੀਨੇ ਸਟੋਰੇਜ ਕਰ।
ਹੂੰ ਗਰੰਟੀ ਨਾਲੋਂ ਵੀ ਪਿਆਰ ਹੋਊਗਾ ਬਾਈ ਹੁਣਾਂ ਕੋਲ ਯਾਰ ਬਹੁਤ।
ਬਿਲਕੁਲ ਜੀ
ਇਹ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਬੰਦਿਆਂ, ਮੈਂ ਨਰਸਰੀ 'ਚ ਨਹੀਂ ਆਇਆ, ਯੂਨੀਵਰਸਿਟੀ 'ਚ ਆਇਆ। ਮੈਂ ਤੁਹਾਨੂੰ ਮੁੱਢ 'ਚ ਵੀ ਇਹ ਗੱਲ ਆਖੀ ਸੀ, ਅਖੀਰ 'ਚ ਵੀ ਕਹਿਣਾ ਕਿ ਬੰਦੇ ਚਲਦੀ ਫਿਰਦੀ ਯੂਨੀਵਰਸਿਟੀ ਹੈ, ਚਲਦੀ ਫਿਰਦੀ ਪੰਜਾਬ ਪੰਜਾਬੀਆਂ ਦੇ ਆਪਾਂ ਕਹਿ ਲਈਏ ਕਿ ਲਈ ਆਸ ਦੀ ਕਿਰਨ ਹੈ। ਜਿਹੜੇ ਬੰਦੇ ਇਸ ਤਰ੍ਹਾਂ ਦੇ ਕਿਸਾਨ ਜਦੋਂ ਆਉਣਗੇ ਤਾਂ ਫਿਰ ਸਾਨੂੰ ਕਿਸੇ ਤੋਂ ਸਲਾਹ ਲੈਣ ਦੀ ਲੋੜ ਨਹੀਂ, ਫਿਰ ਅਸੀਂ ਆਪਦੇ ਵਿੱਚ ਹੀ ਭੈਣ ਭਰਾਵਾਂ ਦੀ ਸਲਾਹ ਨਾਲ ਹੀ ਕਾਮਯਾਬ ਹੋ ਜਾਂਗੇ, ਹਨਾ ਬਾਈ? ਤੇ ਉਮੀਦ ਕਰਦੇ ਹਾਂ ਕਿ ਪੰਜਾਬ ਦਾ ਕਿਸਾਨ ਤੁਹਾਡੇ ਵਾਂਗੂ ਕਾਮਯਾਬ ਹੋਵੇ।
ਬਿਲਕੁਲ ਹੋ ਰਿਹਾ ਜੀ, ਹੋਊਗਾ ਜੀ। ਬਹੁਤ ਹੁਣ ਉਤਸ਼ਾਹ ਵੀ ਆ ਨਵੇਂ ਮੁੰਡਿਆਂ ਨੂੰ।
ਕਿੰਨੇ ਕਿੰਨੇ ਕਿੱਲੇ ਲਾ ਦਿੰਨੇ ਆ ਆਪਾਂ ਗੰਢਿਆਂ ਦੇ ਆਪ? ਫੱਕ ਦੇ ਕਿੰਨੇ ਹੋਣਗੇ ਆਹ?
ਆਪ ਫੱਕ ਦੇ ਦਸ ਏਕੜ ਹੈ ਜੀ, ਉਹ ਪੰਜ ਏਕੜ ਦਾ ਪਲਾਟ ਪਰਲਾ, ਪੰਜ ਦਾ ਆਇਆ ਜੀ।
ਦਸ ਕਿੱਲਿਆਂ ਦੀ ਜੇ ਇਹਨੂੰ ਡਿਵਾਈਡ ਕਰਾਂਗੇ ਕਣ ਨੂੰ ਇਸ ਨੂੰ, ਤਾਂ ਕਿੰਨੇ ਕਿੱਲਿਆਂ 'ਚ ਡਿਵਾਈਡ ਹੋ ਜਾਊਗਾ ਇਹ? ਕਿੰਨੇ ਕਿੱਲੇ ਲਵਾ ਦੂਗਾ ਲੋਕਾਂ ਦੇ?
ਇਸ ਤਰ੍ਹਾਂ ਜੀ ਲਵਾਉਣ ਪਿਆਜ਼ ਦੀ ਲਵਾਈ ਦੇ ਨਾ ਦੋ ਤਿੰਨ ਮਾਡਲ ਨੇ।
ਜੀ
ਇੱਕ ਤਾਂ ਪੁਰਾਣਾ ਮਾਡਲ ਕਿਆਰੀਆਂ ਬਣਾ ਬਣਾ ਕੇ ਆਪਾਂ ਲਾਈ ਜਾਂਦੇ ਹਾਂ।
ਹਾਂਜੀ,
ਇੱਕ ਨਵਾਂ ਮਾਡਲ ਆ ਜਿਹੜਾ ਆਪਾਂ ਸੋਲਾਂ ਇੰਚ ਦੇ ਬੈੱਡ ਦੇ ਉੱਪਰ ਤਿੰਨ ਬੈੱਡ ਤੇ ਲਾਉਂਦੇ ਆ, ਤਿੰਨ ਲੈਣਾ, ਉਹ ਵੀ ਬੜਾ ਸਕਸੈਸ ਮਾਡਲ ਆ।
ਬੈੱਡ ਤੇ ਬੈੱਡ ਦੇ ਉੱਤੇ ਲਾਉਂਦੇ ਜੀ।
ਜ਼ਿਮੀਂਦਾਰਾਂ ਨੂੰ ਫਸਟ ਵਾਰੀ ਉਸੇ ਮਾਡਲ 'ਚ ਹੀ ਜਾਣਾ ਚਾਹੀਦਾ।
ਜੀ
ਉਹਦੇ 'ਚ ਪਾਣੀ ਦੀ ਮੈਨੇਜਮੈਂਟ ਸਹੀ ਹੋ ਜਾਂਦੀ ਆ, ਘਾਹ ਦੀ ਮੈਨੇਜਮੈਂਟ ਸਹੀ ਹੋ ਜਾਂਦੀ ਆ, ਤਾਂ ਉਹਦੇ 'ਚ ਸੁਖਾਲਾ ਹੈ।
ਸਹੀ ਹੈ ਜੀ,
ਫਿਰ ਅਸੀਂ ਪਿਆਜ਼ ਨੂੰ ਉਹ 'ਚ ਸੁੱਕੇ 'ਚ ਪੱਟ ਸਕਦੇ ਹਾਂ।
ਸਹੀ ਹੈ ਜੀ।
ਥੱਲੋਂ ਜਿਹੜਾ ਪਿਆਜ਼ ਲਾਉਂਦੇ ਆਪਾਂ ਪੁਰਾਣੇ ਮਾਡਲ ਤੋਂ, ਉਹ ਰੰਬਿਆਂ ਕਹੀਆਂ ਨਾਲ ਪੱਟਣਾ, ਕਿੱਲਿਆਂ 'ਚ ਨਹੀਂ, ਉਹ ਘਰ ਦਾ ਤਾਂ ਪੱਟ ਸਕਦੇ ਆਪਾਂ, ਕਿੱਲਿਆਂ 'ਚ ਨਹੀਂ ਜਾ ਸਕਦੇ।
ਹਾਂ ਹਾਂ
ਜਦੋਂ ਅਸੀਂ ਕਿੱਲਿਆਂ 'ਚ ਜਾਣਾ ਹੈ, ਉਦੋਂ ਬੈੱਡ ਦੇ ਉੱਤੇ ਲੱਗਿਆ ਉਹ ਸਾਨੂੰ ਉਹਦੀ ਜਿਹੜੀ ਲਾਈਫ ਹੈ ਉਹ ਵੀ ਇੱਕ ਬਹੁਤ ਵਧੀਆ ਕੁਆਲਿਟੀ ਮਿਲਣੀ ਹੈ ਲਾਈਫ ਵਾਲੀ, ਜਿਹਦੀ ਪੰਜ ਤੋਂ ਸੱਤ ਮਹੀਨੇ ਸਟੋਰੇਜ ਕਰ ਸਕਦੇ ਹਾਂ ਇਹ ਬੈੱਡ ਤੇ ਜੀ।
ਹੂੰ ਸਹੀ ਹੈ ਜੀ, ਸਹੀ ਹੈ। ਹੂੰ ਸਹੀ ਹੈ
ਇੱਕ ਮਾਡਲ ਹੈ ਜੀ, ਜਿਵੇਂ ਆਹ ਫੁਹਾਰੇ ਲੱਗੇ ਹੋਏ ਆ, ਇਹ ਮਿੰਨੀ ਸਪਿੰਕਲਰ ਦੇ ਉੱਤੇ ਤਿੰਨ ਫੁੱਟ ਦੇ ਬੈੱਡ ਦੇ ਉੱਤੇ ਅੱਠ ਲਾਈਨਾਂ, ਉਹਦੇ ਵਾਸਤੇ ਫੁਹਾਰੇ ਚਾਹੀਦੇ ਆ।
ਜੀ। ਠੀਕ ਹੈ ਜੀ।
ਉਹਦੇ ਵਿੱਚ ਜਿਹੜਾ ਅਸੀਂ ਢਾਈ ਸੌ ਕੁਆਂਟਲ ਪੌਣੇ ਤਿੰਨ ਸੌ ਕੁਆਂਟਲ ਤੁਹਾਨੂੰ ਕਹਿੰਦੇ ਵੀ ਪਿਆਜ਼ ਨਿਕਲਦਾ, ਉਹ ਉਸ ਮਾਡਲ 'ਚ ਨਿਕਲਦਾ ਫੁਹਾਰੇ ਵਾਲੇ 'ਚ।
ਅੱਛਾ, ਉਹ ਆਹਾ ਉਹ ਉਹ ਫੁਹਾਰਿਆਂ ਵਾਲੇ ਚ ਨਿਕਲਦਾ, ਉਹ ਫੁਹਾਰਿਆਂ ਚ ਨਿਕਲਦਾ।
ਹਾਂਜੀ ਹਾਂ,
ਨਹੀਂ, ਪਹੁੰਚ ਜਾਂਗੇ, ਅਸੀਂ ਵੀ ਪਹੁੰਚਾਂਗੇ ਤੁਹਾਡੇ ਤੱਕ, ਰਲਾਂਗੇ ਤੁਹਾਡੇ ਨਾਲ, ਐਂ ਤਾਂ ਨਹੀਂ ਗੱਲ। ਤੇ ਜਦੋਂ ਭਰਾ ਹੋਣ ਨਾ ਖੜ ਕੇ ਬਾਂਹ ਫੜ ਕੇ ਰਲਾਉਣ ਵਾਲੇ, ਫਿਰ ਬੰਦਾ ਰਲ ਜਾਂਦਾ ਹੁੰਦਾ ਹੈ।
ਨਰਸਰੀਆਂ ਦੇ ਵਿੱਚ ਬਹੁਤ ਲੋਕਾਂ ਦੀ, ਜਿੰਨੀ ਸਾਨੂੰ ਦਾਤੇ ਨੇ ਹਿੰਮਤ ਬਖਸ਼ੀ, ਆਪਾਂ ਉਨੀ ਸਪੋਰਟ ਕਰੀ ਆ ਲੋਕਾਂ ਦੀ। ਇੱਕ ਮੁੰਡਾ ਪੁਲਿਸ 'ਚ ਲੱਗਿਆ, ਲੰਬੀ ਨਰਸਰੀ ਆ ਉਹ।
ਜੀ।
ਆਪਣੇ ਖੇਤੀਬਾੜੀ ਮੰਤਰੀ ਜਿਹੜੇ ਖੁੱਡੀਆਂ ਸਾਹਿਬ, ਉਹਨਾਂ ਦਾ ਪੀ ਐਸ ਓ ਆ, ਗੁਰਸੇਵਕ ਹੈ ਲੰਬੀ ਦੇ ਕੋਲੇ।
ਖੁੱਡੀਆਂ ਸਾਹਿਬ। ਜੀ। ਅੱਛਾ ਜੀ। ਜੀ।
ਉਹ ਪਿਛਲੇ ਸਾਲ, ਐਰਕੀ ਜੋ ਤੀਸਰਾ ਸਾਲ ਹੈ, ਦੋ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ, ਤੇ ਇਸ ਸਾਲ ਉਹਦੀ ਡੇਢ ਕਿੱਲਾ ਨਰਸਰੀ ਆ, ਵੇਚੂਗਾ।
ਜੀ। ਵਾਹ, ਸ਼ੁਕਰ ਦਾਤਾ ਇਹੋ ਜਿਹੇ ਸੁਨੇਹੇ ਬਹੁਤ ਦਿੰਦਾ ਰਵੇ।
ਹਾਂ,
ਵੀਡੀਓ ਨੂੰ ਸ਼ੇਅਰ ਕਰਿਓ ਯਾਰ, ਕਿਸਾਨਾਂ ਨੂੰ ਇਨਫੋਰਮੇਸ਼ਨ ਬਹੁਤ ਚੰਗੀ ਲੱਗੀ ਹੋਊ। ਬੜੇ ਪਿਆਰੇ ਸੱਜਣ, ਜੇ ਕਦੇ ਵਿਜ਼ਿਟ ਕਰਨਾ ਹੋਇਆ ਤਾਂ ਰਤੀਏ ਆ ਜਾਓ।
ਆਪਣੀ Ratia onion farmer producer private limited, onion farmer producer private limited company ਆਪਣੀ।
ਜੀ, Ratia onion ਜੀ ਜੀ।
ਹਾਂਜੀ।
ਤੇ ਤੁਹਾਡੇ ਤੁਹਾਨੂੰ ਤੁਸੀਂ ਰਤੀਏ ਆ ਜਾਓ, ਬਾਈ ਹੁਣਾਂ ਨੂੰ ਲੋਕੇਸ਼ਨ ਪੁੱਛ ਲਿਓ ਤੇ ਤੁਹਾਨੂੰ ਸਿੱਧਾ ਲੋਕੇਸ਼ਨ ਭੇਜਣਗੇ WhatsApp ਤੇ, ਕਦੇ ਫਾਰਮ ਤੇ ਇੱਥੇ ਵਿਜ਼ਿਟ ਕਰਨਾ ਹੋਇਆ। ਤੇ ਜੇ ਤੁਹਾਨੂੰ ਕੋਈ ਦਿੱਕਤ ਹੋਈ ਤਾਂ ਇਹ ਵੀ ਬੰਦੇ ਵਿਜ਼ਿਟ ਕਰ ਲੈਣਗੇ। ਜਿਉਂਦੇ ਰਹੋ।